ਅੱਜ ਆਪਾਂ ਪਹੁੰਚੇ ਹਾਂ ਪਿੰਡ ਸਨੇਰ ਦੀ ਧਰਤੀ ਤੇ, ਜਿੱਥੇ ਦੇ ਸਟਾਰ ਕਬੂਤਰਬਾਜ਼ ਬਾਈ ਤਾਰਾ ਲੰਗੇਆਣਾ ਜੀ, ਉਹਨਾਂ ਦੇ ਘਰ ਆਪਾਂ ਪਹੁੰਚੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਕਬੂਤਰਬਾਜ਼ੀ ਦੇ ਸਫ਼ਰ ਦੇ ਬਾਰੇ ਅੱਜ ਆਪਾਂ ਪੂਰੀ ਖੁੱਲ੍ਹ ਕੇ ਗੱਲਬਾਤ ਬਾਈ ਹੁਣਾਂ ਨਾਲ ਕਰਾਂਗੇ। ਤੇ ਆਜੋ ਬਾਈ, ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ? ਬਾ ਵਧੀਆ।
ਕੀ ਹਾਲ ਬਾਈ?
ਸਤਿ ਸ੍ਰੀ ਅਕਾਲ ਬਾਈ। ਹੋਰ ਬਾਈ? ਹਾਂਜੀ। ਤੇ ਤਾਰੇ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋ ਠੀਕ ਠਾਕ ਹੋ?
ਠੀਕ ਠਾਕ ਹੈ ਜੀ।
ਤੇ ਪਹਿਲਾਂ ਤਾਂ ਆਪਣੇ ਕਰੀਬੀ ਯਾਰ ਮਿੱਤਰ ਸੱਜਣ, ਇਹਨਾਂ ਦੀ ਪਹਿਲਾਂ ਤਾਂ ਇੰਟਰੋਡਕਸ਼ਨ ਕਰਾਈਏ ਬਾਈ ਜੀ, ਇੱਧਰੋਂ ਸ਼ੁਰੂ ਹੋ ਜਾਂਦੇ ਜੀ।
ਹਾਂਜੀ, ਇਹ ਮੁੰਡਾ ਰਾਜੂ ਹੈ ਜੀ, ਮੇਰੇ ਪਿੰਡ ਦਾ ਹੀ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਇਸੇ ਪਿੰਡ ਦਾ ਹੀ?
ਇਹ ਬਾਈ ਸ- ਇਸੇ ਪਿੰਡ ਦਾ ਹੀ ਹੈ ਜੀ।
ਠੀਕ ਹੈ ਜੀ।
ਇਹ ਬਾਈ ਸਰਪੰਚ ਹੈ ਚਟਾੜੀ ਤੋਂ, ਬਾਈ ਸੋਨੀ।
ਅੱਛਾ ਜੀ। ਠੀਕ ਹੈ ਜੀ।
ਆਪਣਾ ਬਹੁਤ ਪ੍ਰੇਮ ਇਹਨਾਂ ਨਾਲ ਪੁਰਾਣੇ।
ਠੀਕ ਹੈ ਜੀ।
ਇਹ ਮੁੰਡਾ ਚਤਰੇ ਤੋਂ ਆ ਜੱਗਾ।
ਜੀ।
ਇਹ ਮੁੰਡਾ ਕਾਲੀ ਹੈ ਸ਼ੁਕਰਾਂ ਤੋਂ।
ਠੀਕ ਹੈ ਜੀ। ਤੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਬਾਈ ਸੋਨੀ ਸਰਪੰਚ ਚਚਰਾੜੀ ਤੇ ਉਸਤਾਦ ਜੀ ਵੀ ਨੇ ਆਪਣੇ, ਤੇ ਇਹਨਾਂ ਦੀ ਬਦੌਲਤ ਅੱਜ ਬਾਈ ਤਾਰੇ ਹੁਣਾਂ ਨੂੰ ਆਪਾਂ ਮਿਲ ਰਹੇ ਹਾਂ ਤੇ ਇਹਨਾਂ ਦੀਆਂ ਜੋ ਵੀ ਜ਼ਿੰਦਗੀ ਦੀਆਂ ਗੱਲਾਂ, ਜਿੱਥੋਂ ਕਬੂਤਰਬਾਜ਼ੀ ਸ਼ੁਰੂ ਕਰੀ ਤੇ ਹੁਣ ਤੱਕ ਦਾ ਸਫ਼ਰ ਬਾਰੇ ਸਾਰੀ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ।
ਹਾਂਜੀ ਹਾਂਜੀ
ਪਹਿਲਾਂ ਤਾਂ ਬਾਈ ਜੀ ਆਪਣਾ ਸ਼ੁਭ ਪਿੰਡ ਦਾ ਨਾਮ ਤੇ ਜਿੱਥੇ ਜਨਮ ਹੋਇਆ, ਕਦੋਂ ਹੋਇਆ?
ਹਾਂਜੀ। ਬਾਈ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਗ੍ਰਹਿ ਵਿਖੇ ਆਏ ਤੁਸੀਂ, ਟਾਈਮ ਚੋਂ ਟਾਈਮ ਕੱਢ ਕੇ ਮੰਨ ਲਾ ਕਿ ਸਾਡੇ ਕੋਲੇ ਆਏ ਇੰਟਰਵਿਊ ਕਰਨ ਦੀ, ਤੁਹਾਡਾ ਧੰਨਵਾਦ ਬਾਈ ਜੀ ਬਹੁਤ ਬਹੁਤ।
ਜੀ। ਧੰਨਵਾਦ ਜੀ।
ਮੇਰਾ ਪਿੰਡ ਬਾਈ ਲੰਗੇਆਣਾ, ਬਾਘੇ ਪੁਰਾਣੇ ਕੋਲੇ, ਉੱਥੇ ਮੇਰਾ ਜਨਮ ਹੋਇਆ। ਇਸ ਘਰੇ ਮੇਰੇ ਸਹੁਰੇ ਸਹੁਰੇ ਆ ਜੀ।
ਅੱਛਾ ਜੀ।
ਇਹ ਪਿੰਡ ਸਨੇਰ ਹੈ ਜੀ।
ਠੀਕ ਹੈ ਜੀ।
ਇੱਥੇ ਮੈਨੂੰ ਆਏ ਨੂੰ ਪੰਦਰਾਂ ਕੁ ਸਾਲ ਹੋ ਗਏ,
ਠੀਕ ਹੈ ਜੀ।
ਯਾਨੀ ਕਿ ਕਬੂਤਰਬਾਜੀ ਮੈਂ ਇੱਥੇ ਪਿੰਡ ਵੀ ਰੱਖੇ ਰਹੇ ਆ ਕਬੂਤਰ, ਯਾਨੀ ਕਿ ਵੱਧ ਕਬੂਤਰਬਾਜੀ ਦਾ ਯਾਨੀ ਕਿ ਜਿਹੜਾ ਮੇਰਾ ਨਾਮ ਚੌਂਕਿਆ ਇਸ ਪਿੰਡੋਂ ਚੌਂਕਿਆ ਜੀ,
ਜੀ। ਠੀਕ ਹੈ ਜੀ। ਇਸ ਧਰਤੀ ਤੋਂ ਤਾਰਾ ਤਾਰਾ ਹੋਈ ਆ।
ਇਸ ਧਰਤੀ ਤਾਂ। ਹਾਂਜੀ।
ਠੀਕ ਹੈ ਜੀ। ਤੇ ਕਬੂਤਰਾਂ ਦਾ ਸ਼ੌਂਕ ਆਪਾਂ ਨੂੰ ਕਦੋਂ ਸ਼ੁਰੂ ਹੋਇਆ ਬਈ?
ਬਾਈ ਕਬੂਤਰਾਂ ਦਾ ਸ਼ੌਂਕ ਤਾਂ ਯਾਰ ਮੈਨੂੰ ਨਾ ਛੇਵੀਂ ਚ ਪੜ੍ਹਦੇ ਨੂੰ ਹੀ ਹੋ ਗਿਆ ਸੀ।
ਕਿੱਥੋਂ ਲੱਗਿਆ, ਕਿਹਨਾਂ ਨੂੰ ਦੇਖ ਕੇ, ਕਿ- ਕਿਹੜੇ ਖਿਡਾਰੀ ਨੇ ਪਿੰਡ ਦੇ ਵਿੱਚ ਰੱਖੇ ਸੀ?
ਮੇਰੇ ਨਾਲ ਨਾਨਕੇ ਆ ਬੋਨੇ, ਬਾਈ ਸਰਪੰਚ ਦਾ ਜਾਣਦਾ ਹੋਊਗਾ, ਤੋਤਾ ਮੇਰਾ ਮਾਮਾ ਸੀ ਬੋਨੇ ਵਾਲਾ।
ਅੱਛਾ ਜੀ। ਅੱਛਾ ਜੀ।
ਸਭ ਤੋਂ ਪਹਿਲਾਂ ਜਿਹੜੀਆਂ ਹਜ਼ਾਰ ਵਾਲੀ ਬਾਜੀ ਹੋਈ ਨਾ ਪੰਜਾਬ ਦੇ ਵਿੱਚ, ਉਹ ਬੋਨੇ ਹੋਈ ਹੈ ਇੱਕ ਹਜ਼ਾਰ ਮੁੱਢ ਨੂੰ।
ਠੀਕ ਹੈ ਜੀ। ਹੂੰ।
ਕੱਲਾ ਪੈਸੇ ਲੈਂਦਾ ਸੀ ਕਬੂਤਰਾਂ ਵਾਲਿਆਂ ਦੇ, ਰੋਟੀ ਦੇ ਪੈਸੇ ਨਹੀਂ ਕੱਟਦਾ ਹੁੰਦਾ ਸੀ ਤੇ ਕੋਲੋਂ ਨਾ ਦਿੰਦਾ ਹੁੰਦਾ ਸੀ।
ਅੱਛਾ ਜੀ। ਅੱਛਾ ਜੀ।
ਮੈਂ ਹੁੰਦਾ ਹੀ ਛੋਟਾ ਜਿਹਾ ਉਦੋਂ, ਮੈਂ ਇੱਕ ਦਿਨ ਪਹਿਲਾਂ ਉੱਥੇ ਜਾ ਵੜਦਾ ਹੁੰਦਾ ਸੀਗਾ ਜੀ।
ਹੂੰ। ਇਹ ਕਿਹੜੇ ਸੰਨ ਦੀ ਗੱਲ ਹੈ ਇੱਕ ਹਜ਼ਾਰ ਵਾਲੀ ਬਾਜੀ ਜਿਹੜੀ?
ਇਹ ਤਾਂ ਮੈਨੂੰ ਚੇਤਾ ਨਹੀਂ, ਮੈਂ ਨਿੱਕਾ ਸੀ ਉਦੋਂ ਜੀ।
ਅੱਛਾ,
ਪੰਜਵੀਂ ਛੇਵੀਂ ਚ ਪੜ੍ਹਦਾ ਹੋਊਗਾ, ਛੇਵੀਂ ਸੱਤਵੀਂ, ਯਾਨੀ ਕਿ ਨਿੱਕਾ ਹੀ ਬਹੁਤ ਉਦੋਂ।
ਠੀਕ ਹੈ ਜੀ। ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੋ।
ਉਦੋਂ ਦੇਖ ਹੋਊਗੀ, ਜ਼ਿਆਦਾ ਹੀ ਹੋਊਗੀ।
ਠੀਕ ਹੈ।
ਹੂੰ।
ਸਹੀ ਹੈ ਜੀ।
ਤੇ ਉੱਥੋਂ ਚੱਲਿਆ ਜੀ ਕੰਮ ਸਾਰਾ। ਉਹਨਾਂ ਨੂੰ ਵੇਖ ਵੇਖ ਕੇ ਕਬੂਤਰ ਰੱਖ ਲਏ ਤੇ ਫਿਰ ਹੌਲੀ ਹੌਲੀ ਗਾਂਹ ਤੁਰੇ ਆਈ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਫਿਰ ਘਰੇ ਕਦੋਂ ਲੈ ਕੇ ਆਏ ਆਪਾਂ ਕਬੂਤਰ?
ਘਰੇ ਵੀ ਰੱਖ ਲੈਂਦੇ ਸੀ, ਕਦੇ ਛੱਡ ਦਿੰਦੇ ਸੀ। ਮੇਰਾ ਜਿਹੜਾ ਬਾਪੂ ਸੀਗਾ ਲੰਗਿਆਂ ਦਾ, ਉਹ ਮੈਨੂੰ
ਹਾਂ ਜੀ। ਅੱਛਾ। ਠੀਕ ਹੈ ਜੀ।
ਯਾਨੀ ਕਿ ਉਹ ਕਬੂਤਰਾਂ ਨੂੰ ਮਾੜਾ ਸਮਝਦੇ ਸੀ ਵੀ ਤੁਸੀਂ ਕਾਹਤੋਂ ਕੰਮ ਵਾਲੇ ਬੰਦੇ ਆਪਾਂ ਵਾਹੀ ਜੋਤੀ ਕਰਦੇ ਪੂਰੀ ਚੰਗੀ ਟੌਪ ਦੀ, ਵੀ ਤੂੰ ਕਬੂਤਰਾਂ ਵਾਲੇ ਪਾਸੇ ਕਾਹਤੋਂ ਤੁਰਿਆ ਫਿਰਦਾ।
ਹੂੰ। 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 ਅੱਛਾ ਜੀ।
ਪੜ੍ਹੇ ਵੀ ਆ ਬਈ ਦਸ ਬਾਰਾਂ ਜਮਾਤਾਂ, ਪਰ ਕਬੂਤਰਾਂ ਵਾਲਾ ਖਿਆਲ ਬੜਾ ਰੱਖਿਆ ਜੀ।
ਅੱਛਾ ਜੀ। ਹੂੰ।
ਤੇ ਬਾਈ ਲੰਘਿਆ ਗਿਆ ਟਾਈਮ ਜੀ।
ਠੀਕ ਹੈ। ਠੀਕ ਹੈ ਜੀ। ਤੇ ਫਿਰ ਬਾਈ ਤਾਰਾ ਕਬੂਤਰਬਾਜੀ ਲਾਈਨ ਦੇ ਵਿੱਚ ਪੂਰੀ ਪ੍ਰੋਫੈਸ਼ਨਲ ਤੌਰ ਤੇ ਕਦੋਂ ਐਂਟਰੀ ਕੀਤੀ ਬਾਈ ਨੇ?
ਹਾਂ, ਸਹੀ ਤਾਂ ਬਈ ਯਾਰ ਮੈਂ ਨਾ ਉੱਨੀ ਸੌ ਨੱਬੇ ਪਚਾਨਵੇਂ ਤੋਂ ਲੈ ਕੇ ਨਾ, ਪਚਾਨਵੇਂ ਚ ਮੈਂ ਦਸਵੀਂ ਪਾਸ ਕੀਤੀ ਸੀ।
ਅੱਛਾ ਜੀ।
ਉਦੋਂ ਅਸੀਂ ਗੁਰੂ ਧਾਰ ਲਿਆ ਸੀਗਾ ਜੀ, ਚੁਰਾਨਵੇਂ ਪਚਾਨਵੇਂ ਉਸਤਾਦ ਧਾਰ ਲਿਆ ਸੀ।
ਅੱਛਾ ਜੀ। ਠੀਕ ਹੈ ਜੀ। ਉਸਤਾਦ ਧਰ ਲਏ ਸੀਗੇ। ਕਿੱਥੋਂ ਦੇ ਸੀਗੇ, ਕੀ ਨਾਮ ਸੀਗਾ ਉਹਨਾਂ ਦਾ?
ਉਹ ਬਾਪੂ ਜਗੀਰ ਸਿੰਘ ਰੱਤੀ ਰੋੜੀ ਆ ਜੀ, ਹਲੇ ਵੀ ਜਿਉਂਦੇ ਆ ਬਾਪੂ ਜੀ।
ਅੱਛਾ ਜੀ।
ਉਹਨਾਂ ਦੀ ਉਮਰ ਸੌ ਤੋਂ ਉੱਤੇ ਆ ਜੀ, ਸੌ ਸਾਲ।
ਠੀਕ ਹੈ ਜੀ।
ਉਹਨਾਂ ਨੂੰ ਅਸੀਂ ਉਸਤਾਦ ਧਾਰ ਲਿਆ ਸੀਗਾ ਜੀ।
ਹੂੰ।
ਸਾਡੇ ਪਿੰਡ ਰਿਸ਼ਤੇਦਾਰੀ ਸੀ ਉਹਨਾਂ ਦੀ ਬਾਪੂ ਦੀ।
ਅੱਛਾ ਜੀ।
ਅਸੀਂ ਉਹਨਾਂ ਨੂੰ ਵੇਖ ਵੂਖ ਕੇ ਤੇ ਉੱਥੋਂ ਹੀ ਉਸਤਾਦ ਧਾਰ ਲਿਆ।
ਹੂੰ।
ਫਿਰ ਹੌਲੀ ਹੌਲੀ ਵੱਧਦੇ ਗਏ ਗਾਂਹ ਨੂੰ ਜੀ।
ਠੀਕ ਹੈ ਜੀ।
ਤੇ ਜਾਣੀ ਕਿ ਪਿੰਡ ਤਾਂ ਨਹੀਂ ਇੰਨੇ ਕਬੂਤਰ ਕਬੂਤਰ ਉੱਡੇ ਚੱਜ ਨਾਲ, ਕੰਮ ਬਾਹਲਾ ਹੁੰਦਾ ਜੀ ਖੇਤੀਬਾੜੀ ਦਾ।
ਹੂੰ। ਅੱਛਾ ਜੀ।
ਇੱਥੇ ਮੈਂ ਦੋ ਹਜ਼ਾਰ ਨੌ ਚ ਆ ਗਿਆ ਸੀ ਇਹ ਪਿੰਡ, ਤੇ ਦਸ ਚ ਮੈਂ ਕਬੂਤਰ ਰੱਖ ਲਏ ਸੀਗੇ ਬਈ ਯਾਰ।
ਹੂੰ। ਠੀਕ ਹੈ ਜੀ।
ਯਾਨੀ ਕਿ ਜਦੋਂ ਦਾ ਮੈਂ ਇਹ ਪਿੰਡ ਆਇਆ, ਮੈਂ ਕੋਈ ਇਹੋ ਜਿਹਾ ਸਮਾਂ ਨਹੀਂ ਆਇਆ ਜਿੱਦ ਮੈਂ ਬਾਜੀ ਹਾਰ ਗਿਆ।
ਹੂੰ।
ਹਰੇਕ ਸਾਲ ਯਾਨੀ ਕਿ ਜਿੱਤਦਾ ਹੀ ਹਰੇਕ ਸਾਲ।
ਹੂੰ। ਦੋ ਹਜ਼ਾਰ ਨੌ ਦੇ ਵਿੱਚ ਇਸ ਪਿੰਡ ਦੇ ਵਿੱਚ ਆਏ ਤੇ ਦਸ ਦੇ ਵਿੱਚ ਕਬੂਤਰ ਲੈ ਕੇ ਆਏ।
ਇਸ ਪਿੰਡ ਆ ਗਏ ਸੀ, ਹਾਂ, ਕਬੂਤਰ ਲੈ ਰੱਖ ਲਏ ਸੀਗੇ ਜੀ।
ਕਿਹੜੇ ਖਿਡਾਰੀ ਤੋਂ ਲੈ ਕੇ ਆਏ ਫਿਰ ਕਬੂਤਰ ਉਹ?
ਪਹਿਲਾਂ ਤਾਂ ਮੈਂ ਘਰੋਂ ਹੀ ਲਿਆਂਦੇ ਆਪਦੇ ਕਬੂਤਰ ਜੀ, ਮੇਰੇ ਪਿੰਡ ਲੰਗਿਆਂ ਨੇ ਸੀਗੇ ਕਬੂਤਰ ਰੱਖੇ।
ਅੱਛਾ ਜੀ।
ਫਿਰ ਮੇਰੀ ਦੋਸਤੀ ਸੀ ਨਾਨਕੂ ਜਨੇਰ ਦਾ ਸੀ ਮੁੰਡਾ, ਉਹਦੀ ਮੌਤ ਹੋ ਗਈ, ਉਹਦੇ ਨਾਲ ਸਾਂਝੇ ਰੱਖੇ ਤੇ ਇੱਕ ਲੌਂਗੀ ਪਿੰਡ ਵਾਲਾ ਪੁਲਸੀ ਆ, ਕਹਿੰਦੇ ਨਾਲ ਸਾਂਝੇ ਰੱਖੇ ਸੀ ਕਬੂਤਰ।
ਅੱਛਾ ਜੀ। ਹੂੰ। ਅੱਛਾ ਜੀ। ਹੂੰ।
ਫਿਰ ਨਾਨਕੂ ਦੀ ਜਦੋਂ ਮੌਤ ਹੋ ਗਈ, ਉਦੋਂ ਬਾਅਦ 'ਚ ਫਿਰ ਮੈਂ ਘਰੇ ਖੁੱਡੇ ਪਾਲੇ ਸੀ।
ਠੀਕ ਹੈ ਜੀ।
ਪੁਲਸੀਆ ਡਿਊਟੀ ਤੇ ਹੁੰਦਾ ਸੀਗਾ, ਫਿਰ ਸਾਡਾ ਸੂਤ ਨਹੀਂ ਆਉਂਦਾ ਸੀ ਕੰਮ, ਫਿਰ ਘਰੇ ਰੱਖ ਲਈ ਸੀ।
ਹੂੰ। ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਨਸਲ ਲੈ ਕੇ ਆਏ ਸੀ, ਕਿੱਥੋਂ ਲੈ ਕੇ ਆਏ ਸੀਗੇ ਕਬੂਤਰ ਉਹ?
ਨਸਲਾਂ ਦਾ ਨਸਲਾਂ ਦਾ ਬਈ ਸਾਰੀਆਂ ਹੀ ਸੀਗੀਆਂ ਯਾਰ,
ਹਾਂ। ਅੱਛਾ ਜੀ।
ਸਾਰੇ ਹੀ ਕਬੂਤਰ ਸੀ, ਪੰਨੂ ਵਾਲੇ ਵੀ ਸੀ, ਕਾਕੇ ਵਾਲੇ ਵੀ ਸੀਗੇ।
ਹੂੰ। ਪੁੰਨੂ ਵਾਲੇ ਕਿੱਦਾਂ ਬਣੇ ਤੁਹਾਡੇ ਕੋਲ ਬਾਈ?
ਪੰਨੂ ਵਾਲੇ ਬਈ ਇਹੀ ਤਾਂ ਸਹੀ ਤੁਹਾਨੂੰ ਦੱਸਾਂ, ਖਿਡਾਰੀ ਮਰੀ ਜਾਂਦੇ ਰਹਿੰਦੇ ਆ ਝੂਠ, ਅਸੀਂ ਤਾਂ ਫੜ ਕੇ ਬਣਾਏ ਸੀ ਕਬੂਤਰ।
ਹੂੰ। ਅੱਛਾ ਜੀ।
ਬਾਜ਼ੀਆਂ ਛਡਾਈਆਂ ਸੀ ਆਪਦੇ ਪਿੰਡ ਬਹੁਤ ਚੰਗੀਆਂ।
ਅੱਛਾ। ਆਹੀ ਪਿੰਡ?
ਨਹੀਂ ਨਹੀਂ, ਲੰਗੀਆਂ ਨੇ ਬਾਈ।
ਹੂੰ। ਲੰਗਿਆਣੇ, ਠੀਕ ਹੈ ਜੀ।
ਜਾਣੀ ਕਿ ਤੀਜਾ ਮੋਟਰਸਾਈਕਲ ਸਾਰੇ ਪੰਜਾਬ ਚੋਂ ਮੈਂ ਆਪਦੇ ਪਿੰਡ ਦਿੱਤਾ ਦੋ ਹਜ਼ਾਰ ਨੌ 'ਚ,
ਠੀਕ ਹੈ, ਜਦੋਂ ਸ਼ੁਰੂਆਤ ਹੋਈ ਮੋਟਰਸਾਈਕਲਾਂ ਦੀ।
ਜਦੋਂ ਸ਼ੁਰੂਆਤ ਮੋਟਰਸਾਈਕਲਾਂ ਦੀ ਹੋਈ ਹੈ ਜੀ।
ਠੀਕ ਹੈ ਜੀ।
ਦੋ ਹਜ਼ਾਰ ਨੌ 'ਚ ਮੋਟਰਸਾਈਕਲ ਹੋਇਆ, ਇੱਕ ਹਜ਼ਾਰ ਪੰਜਾਹ ਰੁਪਏ ਐਂਟਰੀ ਸੀਗੀ ਤੇ ਸੌ ਕਬੂਤਰ ਉੱਡਿਆ ਸੀ।
ਹੂੰ। ਅੱਛਾ ਜੀ।
ਟੈਲੀਵਿਜ਼ਨ ਦਿੱਤਾ ਰੰਗਦਾਰ, ਉਦੋਂ ਕੋਈ ਕੋਈ ਦਿੰਦਾ ਹੁੰਦਾ ਸੀਗਾ, ਪੰਜ ਸੌ ਮੁੱਢ ਹੁੰਦਾ ਸੀਗਾ ਤੇ ਅੱਧ 'ਚ ਵੀ ਛਡਾ ਲੈਂਦੇ ਸੀ ਕਬੂਤਰ।
ਹੂੰ। ਅੱਛਾ ਜੀ। ਹੂੰ।
ਯਾਨੀ ਕਿ ਅਸੀਂ ਬਾਜ਼ੀਆਂ ਬਹੁਤ ਛਡਾਈਆਂ ਬਾਈ, ਦੋ ਦੋ ਬਾਜ਼ੀਆਂ ਆਪਦੇ ਪਿੰਡ ਹਰੇਕ ਸੀਜ਼ਨ 'ਚ ਕਰਾਉਂਦੇ ਹੁੰਦੇ ਸੀਗੇ ਲੰਗਿਆਂ ਨੇ।
ਜੀ। ਅੱਛਾ ਜੀ।
ਬਹੁਤ ਉੱਥੋਂ ਖਿਡਾਰੀਆਂ ਨਾਲ ਸੂਤ ਆ ਗਿਆ, ਜਿਹਦੇ ਕੋਲੇ ਜਾੜੇ ਬਾਈ ਕੋਲੇ ਵੀ ਕਬੂਤਰ ਲਿਆਂਦੇ ਅਸੀਂ, ਸਾਨੂੰ ਜਵਾਬ ਦਿੱਤਾ ਹੀ ਨਹੀਂ ਕਿਸੇ ਨੇ ਬਾਈ ਯਾਰ।
ਹੂੰ। ਅੱਛਾ ਜੀ। ਹੂੰ।
ਠੀਕ ਹੈ ਜੀ।
ਹਾਂ, ਜਿਹਦੇ ਕੋਲ ਲਿਆਂਦੇ ਮੰਨ ਲਾ ਹਰੇਕ ਬੰਦੇ ਤੋਂ ਹੀ ਚੱਲ ਲੈ ਜਾਂਦੇ।
ਠੀਕ ਹੈ ਜੀ। ਤੇ ਉਹ ਕਬੂਤਰਾਂ ਦੇ ਕਿੱਥੇ ਛੱਡੇ ਤੇ ਕਿੱਦਾਂ ਦਾ ਰਿਜ਼ਲਟ ਰਿਹਾ ਬਾਈ?
ਹਾਂ, ਰਿਜ਼ਲਟ ਵਧੀਆ ਰਿਹਾ ਜੀ।
ਹੂੰ, ਕਿਹੜੇ ਕਿਹੜੇ ਪਿੰਡ ਛੱਡੇ ਬਾਈ?
ਹੁਣ ਪਿੰਡ ਦਾ ਬਾਈ ਯਾਰ ਤੁਹਾਨੂੰ ਕੀ ਦੱਸੀਏ, ਸਾਰੇ ਪੰਜਾਬ 'ਚ ਹੀ ਛੱਡਿਆ ਕਬੂਤਰ, ਸਾਰੇ ਪੰਜਾਬ 'ਚ ਹੀ ਉੱਡਿਆ।
ਅੱਛਾ ਜੀ।
ਰੰਮੀ ਵੀ ਕਬੂਤਰ ਉੱਡਿਆ, ਘੋਲ ਕੇ ਵੀ ਵੱਡੀ ਬਾਈ 'ਚ ਉੱਡਿਆ, ਸਾਡੇ ਏਰੀਏ 'ਚ ਵੀ ਕਬੂਤਰ ਵਧੀਆ ਉੱਡੇ ਆ, ਮਾਝੇ ਵੀ ਕਬੂਤਰ ਬਹੁਤ ਚੰਗੇ ਉੱਡੇ ਆਪਣੇ ਟਾਰੀ ਬਾਰਡਰ ਲਈ ਜਾ ਕੇ, ਬਰਨਾਲੇ ਸਾਈਡ 'ਚ ਵੀ ਕਬੂਤਰ ਵਧੀਆ ਉੱਡੇ ਜਾ ਕੇ, ਮੱਜੂ ਕੇ ਪਿੰਡੀ ਵਧੀਆ, ਸਾਰੇ ਪਿੰਡਾਂ 'ਚ ਵਧੀਆ ਕਬੂਤਰ ਉੱਡੇ ਜੀ।
ਹੂੰ। ਅੱਛਾ ਜੀ। ਠੀਕ ਹੈ ਜੀ। ਹੂੰ। ਅੱਛਾ ਜੀ। ਹੂੰ, ਸਹੀ ਹੈ। ਤੇ ਦੂਜੀ ਗੱਲ ਕਰ ਰਹੇ ਸੀ ਕਾਕਾ ਬਾਈ, ਉਹਨਾਂ ਦੀ ਨਸਲ ਸੀ?
ਕਾਕੇ ਨਾਲ ਸਿੱਧੀ ਨਹੀਂ ਕਾਕੇ ਤੋਂ ਬਾਈ ਅਸੀਂ ਲਈ,
ਕਾਕਾ ਜੀ ਕਿਲਾ ਰੇ ਕਿਲੇ ਵਾਲੇ।
ਕਾਕੇ ਕਲੇ ਵਾਲੇ।
ਠੀਕ ਹੈ ਜੀ।
ਉਹ ਸਾਡੇ ਸਾਡੀ ਬਾਈ ਤੇ ਕਬੂਤਰ ਛੁੱਟਿਆ ਸੀਗਾ, ਯਾਨੀ ਕਿ ਸਾਡੇ ਕੋਲ ਉਹਦੀ ਲਾਤ ਆ ਗਈ ਸੀ, ਕਬੂਤਰ ਕਿਸੇ ਬੰਦੇ ਨੇ ਫੜ ਲਿਆ ਸੀਗਾ, ਅਸੀਂ ਗਾਂਹ ਉਹਦੇ ਬੱਚੇ ਲਿਆਏ ਸੀ।
ਅੱਛਾ ਜੀ। ਹੂੰ। ਅੱਛਾ ਜੀ। ਹੂੰ।
ਜੀਤੇ ਲਵਰੇ ਦੇ ਘਰੋਂ ਮੈਂ ਕਬੂਤਰੀ ਲਿਆਇਆ ਸੀ ਇੱਕ, ਉਹਦੇ ਤੋਂ ਸਾਡੇ ਕਬੂਤਰ ਡੱਬੇ ਡੁੱਬੇ ਜਿਹੜੇ ਕਾਕੇ ਵਾਲੇ ਉਹਦੇ ਤੋਂ ਬਣ ਗਏ,
ਅੱਛਾ ਜੀ। ਹੂੰ। ਫਿਰ ਛੱਡੇ ਕਿੱਥੇ ਕਿੱਥੇ ਜੀ?
ਤੋਂ ਵਧੀਆ ਰਿਜ਼ਲਟ ਆਇਆ ਉਹਨਾਂ ਦਾ।
ਹੂੰ, ਕਿੱਥੇ ਕਿੱਥੇ ਛੱਡੇ ਫਿਰ ਬਾਈ?
ਇੱਕ ਤਾਂ ਝਤਰੇ ਛੱਡਿਆ ਸੀ ਡੱਬਾ ਲੋਕਡਾਊਨ ਦੇ ਵਿੱਚ, ਬੱਤੀ ਸੌ ਵਾਲੀ ਬਾਈ ਸੀ, ਮੇਰਾ ਸਾਰਿਆਂ ਨਾਲੋਂ ਘੰਟਾ ਵੱਧ ਉੱਡਿਆ, ਲੇਕਿਨ ਇੰਨਾ ਬਾਹਲਾ ਚੰਗਾ ਉੱਡਿਆ ਕਬੂਤਰ।
ਹੂੰ। ਹੂੰ। ਅੱਛਾ ਜੀ।
ਉਹ ਕਬੂਤਰ ਤਾਂ ਤੀਹ ਬੱਤੀ ਛੱਡ ਦਿੰਦੇ, ਚੋਰੀ ਛਡਾਉਂਦੇ ਸੀ ਨਾ ਬਾਈਆਂ, ਫੋਨ ਤੇ ਬਾਈਆਂ ਛਡਾਉਂਦੇ ਹੁੰਦੇ ਸੀਗੇ।
ਕਿੰਨੇ ਕਬੂਤਰ ਛੁੱਟੇ ਤੇ? ਅੱਛਾ ਜੀ। ਹੂੰ।
ਬੱਤੀ ਸੌ ਰੁਪਈਆ ਐਂਟਰੀ ਸੀ, ਤਿੰਨ ਹਜ਼ਾਰ ਇਕੱਲੀ, ਯਾਨੀ ਕਿ ਘੰਟਾ ਵੱਧ ਉੱਡਿਆ ਮੇਰਾ ਕਬੂਤਰ।
ਅੱਛਾ ਜੀ। ਹੂੰ।
ਲੋਕਾਂ ਦੇ ਉਦੋਂ ਉਹ ਦਿਨ ਮਰ ਵੀ ਗਏ, ਮੇਰਾ ਛਤਰੀ ਤੇ ਗੁੜਕਦਾ ਹੀ ਬੈਠਾ, ਇੰਨਾ ਚੰਗਾ ਉੱਡਿਆ।
ਅੱਛਾ ਜੀ। ਹੂੰ, ਕਿਹੜੇ ਕਿਹੜੇ ਖਿਡਾਰੀਆਂ ਦੇ ਆਏ ਤੇ ਉਦੋਂ ਮੈਚ?
ਨਹੀਂ ਸਾਡੇ ਏਰੀਏ ਦੇ ਕਬੂਤਰ ਹੀ ਸੀਗੇ ਬਾਈ ਉਦੋਂ।
ਅੱਛਾ, ਠੀਕ ਹੈ ਜੀ, ਸਹੀ ਹੈ ਜੀ।
ਹਾਂ ਹਾਂ, ਯਾਨੀ ਕਿ ਉਦੋਂ
ਲੋਕਡਾਊਨ ਚ ਅਗਲਾ ਡਰਦਾ ਸੀ।
ਹੂੰ।
ਹਾਂ ਲੋਕਡਾਊਨ 'ਚ ਡਰਦੇ ਸੀ, ਚੋਰੀ ਛਡਾਉਂਦੇ ਸੀ ਕਬੂਤਰ, ਮੰਨ ਲਾ ਜਿਵੇਂ ਕੋਲੇ ਕੋਲੇ ਜਾਂ ਜਾਣ ਪਛਾਣ ਵਾਲੇ ਬੰਦਿਆਂ ਦੇ।
ਦੋ ਹਜ਼ਾਰ ਉੱਨੀ ਦੀ ਗੱਲ ਆ ਹਨਾ ਜੀ?
ਉੱਨੀ ਦੀ ਗੱਲ ਹੈ, ਯਾਨੀ ਕਿ ਕੋਈ ਸੀਜ਼ਨ ਬਾਈ ਇਹੋ ਜਿਹਾ ਨਹੀਂ ਗਾ ਵੀ ਜਿਹੜੇ ਸੀਜ਼ਨ 'ਚ ਅਸੀਂ ਬਾਈਆਂ ਲੋਕਾਂ ਨੂੰ ਰੁਪਈਏ ਦੇ ਕੇ ਦਿੱਤੇ ਹੋਣਗੇ।
ਠੀਕ ਹੈ ਜੀ। ਹੂੰ। ਹੂੰ।
ਅਸੀਂ ਹਰੇਕ ਸੀਜ਼ਨ ਜਿੱਤਦੇ ਹਾਂ ਬਾਈਆਂ ਬਾਈ, ਯਾਨੀ ਕਿ ਹਰ ਵੀ ਜਾਈਦੀਆਂ ਬਾਈਆਂ, ਇਹ ਨਹੀਂ ਗੱਲ ਵੀ ਹਰਦੇ ਨੀਗੇ, ਯਾਨੀ ਕਿ ਆਪਦੇ ਪੈਸੇ ਪੂਰੇ ਕਰ ਲਈਦੇ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਬਾਈਆਂ ਦੋਨੇ ਤਰ੍ਹਾਂ ਦੀਆਂ ਛੱਡਦਾ ਮੈਂ।
ਹੂੰ।
ਮੈਂ ਬਾਈ ਯਾਰ ਜਦੋਂ ਬਾਈਆਂ ਸ਼ੁਰੂ ਹੋਊਗੀਆਂ ਮੰਨ ਲਾ, ਜੇ ਮਾਰਚ 'ਚ ਸ਼ੁਰੂ ਹੁੰਦੀਆਂ ਤੇ ਮਾਰਚ ਹੀ ਛੱਡ ਦੇਣੀਆਂ ਬਾਈ, ਤੇ ਜਦੋਂ ਮੰਨ ਲਾ ਜਮਾਂ ਕੱਤਾ ਚੜ੍ਹ ਗਿਆ ਉਦੋਂ ਹਟਣਾ।
ਜੀ। ਹੂੰ। ਅੱਛਾ, ਸ਼ੁਰੂ ਮਾਰਚ 'ਚ ਹੀ ਕਰ ਲੈਣੀ। ਹੂੰ। ਅੱਛਾ ਜੀ।
ਤੇ ਵੈਰੀ ਨਹੀਂ ਪੈਣ ਲੱਗ ਗਈ ਤੇ ਪਿੰਡਾਂ ਵਾਲੇ ਝੱਲਣੋਂ ਹਟ ਗਏ ਵੀ ਹੁਣ ਹਟ ਜਾਓ ਯਾਰ, ਉਦੋਂ ਹਟਣਾ ਸੀ।
ਜੀ ਜੀ ਜੀ। ਅੱਛਾ ਜੀ। <laughs> ਠੀਕ ਹੈ ਜੀ।
ਹਾਂ,
ਯਾਨੀ ਸ਼ੌਂਕ ਪੂਰਾ ਕਰ।
ਸ਼ੌਂਕ ਪੂਰਾ ਕਰਨਾ।
ਹੂੰ। ਠੀਕ।
ਇੱਕ ਇੱਥੇ ਬਾਈ ਮੇਰੇ ਕੋਲ ਜ਼ਮੀਨ ਹੈਗੀ ਚਾਰ ਪੰਜ ਕਿੱਲੇ, ਇਹ ਮੇਰੀ ਠੇਕੇ ਤੇ ਦਿੱਤੀ ਵੀ ਆ।
ਅੱਛਾ ਜੀ। ਹੂੰ।
ਮੈਂ ਇਕੱਲਾ ਕਬੂਤਰਾਂ ਦੀ ਆ ਬਾਈ ਯਾਰ, ਮੈਂ ਕੋਈ ਕੰਮ ਨਹੀਂ ਕਰਦਾ ਹੋਰ, ਤੜਕੇ ਤੋਂ ਉੱਠ ਕੇ ਮੰਨ ਲਾ ਸਾਰਾ ਦਿਨ ਕਬੂਤਰਾਂ ਦਾ ਹੀ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਤੇ ਹੈਗੇ ਆ ਮੁੰਡੇ ਆ, ਆਹ ਮੁੰਡਾ ਇੱਕ ਪਿੰਡੋਂ ਹੋਰ ਆ ਮੁੰਡੇ ਦੋ ਤਿੰਨ, ਜੀਰੋ ਆ ਮੁੰਡੇ, ਸਾਡਾ ਸ਼ਹਿਰ ਨਾਲ ਹੀ ਲੱਗਦਾ, ਇੱਕ ਮੇਸਰੀ ਤੋਂ ਮੁੰਡਾ, ਇੱਕ ਜੱਗਾ ਝਤਰਿਆਂ, ਯਾਨੀ ਕਿ ਸਾਰੇ ਮੇਰੇ ਕੋਲੇ ਆਉਂਦੇ ਆ।
ਹੂੰ। ਹੂੰ। ਠੀਕ ਹੈ ਜੀ।
ਇਹਨਾਂ ਦੇ ਘਰੇ ਵੀ ਕਬੂਤਰ ਆਪਣੇ ਹੀ ਆ, ਤੇ ਇਕੱਠੇ ਹੀ ਛੱਡਦੇ ਅਸੀਂ ਬਾਈ।
ਹੂੰ। ਅੱਛਾ ਜੀ। ਹੂੰ, ਸਹੀ ਹੈ।
ਹੂੰ,
ਟਾਈਮ ਹੈਗਾ, ਟਾਈਮ ਭਾਲਦੇ ਆ।
ਜੀ ਜੀ।
ਟਾਈਮ ਭਾਲਦੇ ਆ।
ਜਦੋਂ ਤਾਰਾ ਬਾਈ ਕਬੂਤਰ ਲੈ ਆਉਂਦਾ, ਉਸਤਾਦ ਧਾਰ ਲੈਂਦਾ, ਤੇ ਫਿਰ ਪਹਿਲੀ ਬਾਜੀ ਉਸਤਾਦ ਧਾਰਨ ਤੋਂ ਬਾਅਦ ਕਿੱਥੇ ਛੱਡਦਾ ਬਾਈ?
ਹਾਂਜੀ ਹਾਂਜੀ। ਪਹਿਲੀ ਬਾਜੀ ਬਾਈ ਕੋਰੇ ਵਾਲੇ ਛੱਡੀ ਸੀ,
ਅੱਛਾ ਜੀ।
ਅਠੱਤੀ ਕਬੂਤਰ ਉੱਡੇ ਸੀਗੇ।
ਹੂੰ।
ਸੱਤਾਂ ਨੇ ਟਾਈਮ ਕੀਤਾ ਸੀ ਸਾਡੀ ਟਾਈਮ ਵਿੱਚ ਕਰਕੇ।
ਅੱਛਾ ਜੀ।
ਸਾਨੂੰ ਬਹੁਤ ਚਾਅ ਚੜਿਆ ਸੀਗਾ ਵੀ ਹੁਣ ਜਿੱਤ ਜਾਂਗੇ ਬਾਈ।
ਹੂੰ।
ਵੀ ਜਾਣੀ ਕਿ ਟਾਈਮ ਪਹਿਲਾਂ ਹੀ ਜਿੱਤਣ ਲੱਗ ਕੇ ਬਾਈ, ਜਦੋਂ ਛੁੱਟਦੇ ਨਾ ਚਾਲੀ ਤੇ ਵੀਹ ਨਹੀਂ ਟਾਈਮ ਕਰ, ਸਾਡਾ ਵੀਹ ਟਾਈਮ ਕਰਦਾ ਹੁੰਦਾ ਸੀ।
ਅੱਛਾ ਜੀ। ਹੂੰ।
ਸਾਨੂੰ ਉਦੋਂ ਵੀ ਚਾਅ ਚੜ੍ਹਦਾ ਸੀ ਜਿੱਤਣ ਲੱਗ ਗਏ।
ਜਿੱਤ ਤਾਂ ਜਿੱਤੇ ਆ, ਚਾਹੇ ਵੀਹ 'ਚ ਹਾਂ ਚਾਹੇ ਇੱਕ ਦੀ ਆ।
ਪਰ ਇੱਕ ਹੀ ਇੱਕ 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 ਹੀ ਗਾਉਂਦਾ ਸੀਗਾ ਤੇ ਮੁੜ ਕੇ ਹੌਲੀ ਹੌਲੀ ਫਿਰ ਕੰਮ ਚੱਲ ਗਿਆ ਜੀ।
ਜੀ। ਹੂੰ। ਅੱਛਾ, ਫਿਰ ਉਹ ਕਿਹੜੇ ਕਿਹੜੇ ਖਿਡਾਰੀ ਸਟਾਰ ਆਏ ਹੋਏ ਸੀਗੇ ਉਦੋਂ?
ਫਿਰ ਹਾਂ, ਉੱਥੇ ਤਾਂ ਬਹੁਤ ਚੰਗੇ ਬੰਦੇ ਆਏ ਸੀਗੇ, ਜਾਣੀ ਕਿ ਕਾਕੇ ਕਲੇ ਵਾਲੇ ਵੀ ਸੀਗੇ, ਸਾਰੇ ਖਿਡਾਰੀ ਸਾਡੇ ਆ ਠਾੜ ਦੇ ਸਾਰੇ ਖਿਡਾਰੀ ਹੁੰਦੇ ਸੀਗੇ।
ਕਿਹੜੇ ਕਿਹੜਿਆਂ ਨਾਲ ਮੁਕਾਬਲਾ ਸੀ? ਹੂੰ। ਮੁਕਾਬਲਾ ਕਰੀਮ ਨਾਲ ਹੀ ਸੀ।
ਜਗਨੰਦਨ ਵੜਿੰਗ ਵੀ ਸੀਗੇ ਹੁੰਦੇ ਸੀ, ਸਾਰੇ ਖਿਡਾਰੀਆਂ ਨਾਲ ਛੱਡੇ ਬਾਈਆਂ ਸਾਡੇ।
ਅੱਛਾ ਜੀ।
ਵਧੀਆ ਕਬੂਤਰ ਉੱਡੇ ਆਪਣੇ
ਹੂੰ। ਠੀਕ ਹੈ ਜੀ।
ਪੁਰਾਣੇ ਖਿਡਾਰੀਆਂ ਨਾਲ। ਠਾੜ ਸਾਰੀ ਸਾਡੇ ਇੱਧਰ ਆਉਂਦੀ ਰਹੀ ਹੈ ਜੀ ਆ ਸਾਡੇ ਮੋਗੇ ਜ਼ਿਲ੍ਹੇ 'ਚ।
ਅੱਛਾ ਜੀ।
ਬਾਈ ਕਾਂਤਾ ਖੜਕਣ ਵਾਲੇ ਜਦੋਂ ਬਾਹਲੇ ਕਬੂਤਰ ਉੱਡੇ ਸੀ, ਉਹਨਾਂ ਨਾਲ ਵੀ ਸਾਡੀਆਂ ਬਾਈਆਂ ਅਸੀਂ ਛੱਡਦੇ ਰਹੇ ਹਾਂ ਪਹਿਲਾਂ ਦੋ ਹਜ਼ਾਰ ਤਿੰਨ ਚਾਰ 'ਚ।
ਹੂੰ। ਅੱਛਾ ਜੀ।
ਜਦੋਂ ਗਾਮੀ ਵਾਲਿਆਂ ਦੇ ਕਬੂਤਰ ਬਾਹਲੇ ਉੱਡੇ, ਉਦੋਂ ਵੀ ਆਪਣੇ ਕਬੂਤਰ ਦੋ ਹਜ਼ਾਰ ਤਿੰਨ 'ਚ ਬਹੁਤ ਚੰਗੇ ਉੱਡੇ।
ਹੂੰ। ਅੱਛਾ ਜੀ।
ਸੰਧੂਆਂ ਸੰਧੂਆਂ ਵਾਲੇ ਸਾਡੀ ਇਕੱਲੀ ਰਹਿ ਗਈ, ਸੰਧੂ ਵਾਲੇ ਪੰਨੂ ਵਾਲੇ ਕਬੂਤਰਾਂ 'ਚ ਸੀਗੀ।
ਹੂੰ।
ਬਾਜੀ ਤਾਂ ਤਿੰਨਾਂ 'ਚ ਕਰ ਲਈ ਸੀਗੀ।
ਅੱਛਾ ਜੀ।
ਸਾਡੀ ਬਾਹਲਾ ਚੰਗਾ ਉੱਡੇ ਬੱਚਾ ਸੀ ਕਲੀਆਂ ਦਾ।
ਹੂੰ। ਤੇ ਕਿੱਦਾਂ ਰਿਜ਼ਲਟ ਰਿਹਾ ਫਿਰ ਬਾਅਦ ਦੇ ਵਿੱਚ ਜਦੋਂ ਸਾ- ਬਾਜੀ ਕਰ ਲਈ ਤੁਸੀਂ, ਫਿਰ ਨਾਮਾਂ ਤੇ ਉੱਡ ਰਹੇ ਸੀਗੇ?
ਹਾਂਜੀ। ਨਾਮਾ ਤੇ ਸਾਡੀ ਸਾਰਿਆਂ ਨਾਲੋਂ ਮਗਰੋਂ ਬੈਠੀ, ਕੱਪ ਜਿੱਤਿਆ ਸੀ ਪਹਿਲਾ ਨੰਬਰ ਵਾਲਾ।
ਕਿਹੜੇ ਕਿਹੜੇ ਖਿਡਾਰੀਆਂ ਨਾਲ ਸੀ?
ਉਦਣ ਜਿਹੜੇ ਮਹਿਰੋਂ ਵਾਲਿਆਂ ਦੇ ਬਾਹਲੇ ਕਬੂਤਰ ਉੱਡੇ ਆ ਜੀ ਇੱਕ ਸੀਜ਼ਨ ਜੇ 'ਚ, ਬਾਈ ਨੂੰ ਤਾਂ ਪਤਾ ਹੋਊਗਾ, ਜਹੇਦਾਰ ਮਹਿਰੋਂ ਵਾਲਿਆਂ ਦੇ, ਉਹਨਾਂ ਨਾਲ ਬਾਜੀ ਵੰਡੀ ਸੀਗੀ।
ਅੱਛਾ ਜੀ। ਹੂੰ। ਅੱਛਾ ਜੀ। ਮਹਿਰੋਂ ਉਹ ਆ ਜਿਹੜਾ ਬਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਆ, ਉਹਨਾਂ ਦਾ ਪਿੰਡ ਆ?
ਮੋ- ਮੋਗੇ ਕੋਲੇ। ਹਾਂ ਹਾਂ, ਉਹ ਉਹਨਾਂ ਦਾ ਪਿੰਡ ਸੀ।
ਹਾਂ, ਉਹੀ ਮੋਗੇ ਕੋਲੇ ਪਰ।
ਹਾਂ, ਠੀਕ ਹੈ ਜੀ।
ਉਹਨਾਂ ਨਾਲ ਜਹੇ ਉਹਨਾਂ ਦੇ ਬਾਹਲੇ ਕਬੂਤਰ ਉੱਡੇ ਮਹਿਰੋਂ ਵਾਲੇ ਦੇ ਇੱਕ ਸੀਜ਼ਨ ਦੋ ਹਜ਼ਾਰ ਤਿੰਨ ਚਾਰ ਚ, ਦੋ ਹਜ਼ਾਰ ਦੋ ਚ ਇੱਕ ਚ।
ਅੱਛਾ ਜੀ। ਹੂੰ।
ਉਹਨਾਂ ਨੂੰ ਵੀ ਆਪਾਂ ਬਾਜੀਆਂ ਸਾਂਝੀਆਂ ਕੀਤੀਆਂ। ਉਹ ਛੱਡਦੇ ਨਹੀਂ ਸੀ ਕਦੋਂ ਵੀ ਬਾਜੀ, ਹਰੇਕ ਥਾਂ ਜਿੱਤਦੇ ਸੀ।
ਹੂੰ। ਅੱਛਾ ਜੀ।
ਵਧੀਆ ਕਬੂਤਰ ਉੱਡੇ।
ਉਹਨਾਂ ਦੇ ਬਾਹਲੇ ਚੰਗੇ ਕਬੂਤਰ ਉੱਡੇ, ਸਾਡੇ ਵਰਗੇ ਸਾਰੇ ਉੱਡੇ ਉਹਨਾਂ ਦੇ ਕਬੂਤਰ।
ਹੂੰ। ਅੱਛਾ ਜੀ।
ਬਾਈ ਕਾਂਤੇ ਖੜਕਣ ਵਾਲੇ ਨਾਲ ਹੀ ਬਾਈਆਂ ਆਪਾਂ ਵੰਡੀਆਂ ਸਾਡੇ ਵਰਗੇ ਚ। ਉਹਨਾਂ ਦੇ ਕਬੂਤਰ ਪਹਿਲਾਂ ਬਹੁਤ ਉੱਡੇ ਦੋ ਹਜ਼ਾਰ ਇੱਕ ਉੱਕ ਚ।
ਹੂੰ।
ਹੂੰ।
ਅੱਛਾ ਜੀ।
ਅ ਸਾਡੇ ਸਾਰਾ ਏਰੀਆ ਉਹਨਾਂ ਨੇ ਜਿੱਤ ਕੇ ਲੈ ਗਏ ਇੱਧਰੋਂ ਮੋਗਾ, ਸਰਜਨ ਤੇ ਉਹ ਹੁੰਦੇ ਦੋਨੇ ਬਾਈ ਕਾਂਤਾ,
ਹੂੰ।
ਹਾਂ, ਜਾਂ ਤਾਂ ਆਇਆ ਮੈਡ ਹੁੰਦਾ ਜੀ।
ਉਹਨਾਂ ਨੇ ਹੀ ਬਾਈਆਂ ਸਾਂਝੀਆਂ ਕੀਤੀਆਂ।
ਅੱਛਾ ਜੀ।
ਹਾਂ, ਉਹ ਘਰੇ ਹੁੰਦਾ ਸੀ ਬਾਈ, ਇਹ ਛੱਡਦੇ ਹੀ ਬਾਈਆਂ ਲਿਆ ਲਿਆ ਕੇ।
ਹੂੰ। ਹਾਂ।
ਹੂੰ। ਠੀਕ।
ਉਹਨਾਂ ਨੇ ਵੀ ਸਾਡੇ ਕਬੂਤਰ ਵਧੀਆ ਉੱਡਦੇ ਰਹੇ ਆ।
ਠੀਕ ਹੈ ਜੀ।
ਹੂੰ।
ਫਿਰ ਪੂਰੇ ਪ੍ਰੋਫੈਸ਼ਨਲ ਤੌਰ ਤੇ ਵੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਹੁਣ ਤਾਰਾ ਬਾਈ ਕਬੂਤਰ ਲਿਜਾ ਕੇ ਛੱਡੂਗਾ? ਤਾਂ ਸਾਂਭ ਵਾਲੇ ਦਿਨੇ ਪਤਾ ਲੱਗ ਜਾਂਦਾ ਵੀ ਕੱਲ੍ਹ ਨੂੰ ਕਬੂਤਰ ਨੇ ਕੁਝ ਕਰਨਾ।
ਹੁਣ ਪਤਾ ਲੱਗ ਗਿਆ ਜੀ ਹੁਣ ਤਾਂ।
ਅੱਛਾ।
ਹੁਣ ਜਿਵੇਂ ਜਿਵੇਂ ਤਜਰਬਾ ਆਉਂਦਾ ਕਬੂਤਰ ਹੀ ਦੱਸ ਦਿੰਦਾ ਬਾਈ ਯਾਰ।
ਹੂੰ।
ਜਿਵੇਂ ਪਹਿਲਾਂ ਆਪਾਂ ਬਾਈ ਨਾਲ ਗੱਲਾਂ ਕਰਦੇ ਅੰਦਰ ਬੈਠੇ, ਕਬੂਤਰ ਹੀ ਘਰੇ ਦੱਸ ਦਿੰਦਾ ਆਪਣਾ ਉੱਡੂਗਾ ਅੱਜ।
ਹੂੰ। ਹੂੰ।
ਹੱਥ ਨਹੀਂ ਦੱਸ ਦਿੰਦੇ ਵੀ ਕਬੂਤਰ ਆਪਣਾ ਕੱਲ੍ਹ ਨੂੰ ਜਿੱਤ ਜੂਗਾ।
ਹੂੰ।
ਪਤਾ ਲੱਗ ਜਾਂਦਾ ਕਬੂਤਰ ਦਾ ਬਾਈ।
ਜੀ। ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਜਦੋਂ ਉਹ ਬਾਜੀ ਛੱਡੀ ਤੇ ਫਿਰ ਹੌਸਲੇ ਵੱਧ ਗਏ।
ਜੇ ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਕਿੱਥੇ ਛੱਡਤੀ ਲਿਆ ਕੇ ਜਾਨਵਰ ਫਿਰ?
ਮੁੜ ਕੇ ਤਾਂ ਛੱਡੀ ਗਈ ਬਾਈ ਫਿਰ ਤਾਂ, ਪਿੱਛੇ ਹੀ ਨਹੀਂ ਭੋ ਕੇ ਵੇਖਿਆ ਫਿਰ ਤਾਂ।
ਲਗਾਤਾਰ ਹੀ ਚੱਲੀ ਗਿਆ ਕੰਮ? ਅੱਛਾ ਜੀ।
ਹੂੰ।
ਠੀਕ ਹੈ ਜੀ। ਤੇ ਇੱਕ ਕਬੂਤਰ ਤਿਆਰ ਕਰਨ ਲਈ ਕਿੰਨਾ ਕੁ ਖਰਚਾ ਹੋ ਜਾਂਦਾ ਬਾਈ?
ਜੋੜੀ ਲਾਣ ਤੋਂ ਲੈ ਕੇ ਬਾਜੀ ਛੱਡਣ ਤੱਕ ਤੁਹਾਡਾ।
ਜਿਹੜਾ ਬਾਈ ਜਿਹੜਾ ਦਾ ਹੁਣ ਸਮਾਂ ਬਾਈ ਯਾਰ ਹੁਣ ਤਾਂ ਕੰਮ ਹੋ ਗਿਆ ਬਾਹਲਾ ਮਹਿੰਗਾ ਬਾਈ।
ਜੀ। ਅੱਛਾ ਜੀ।
ਹੁਣ ਤਾਂ ਹਰੇਕ ਚੀਜ਼ ਮਹਿੰਗੀ ਹੋ ਗਈ ਬਾਈ ਯਾਰ।
ਹੂੰ।
ਹੁਣ ਤਾਂ ਆਪਾਂ ਕਣਕ ਦੀ ਗੱਲ ਕਰ ਲੈਂਦੇ, ਕਣਕ ਵੀ ਤੀਹ ਰੁਪਏ ਹੋ ਗਈ ਤੇ ਬਾਕੀ ਚੀਜ਼ਾਂ ਹੀ ਸਾਰੀਆਂ ਮਹਿੰਗੀਆਂ ਗਈਆਂ ਬਾਈ।
ਹੂੰ। ਜੀ।
ਜੇ ਆਪਾਂ ਇਹਨਾਂ ਨੂੰ ਕੱਲੀ ਕਣਕ ਪਾਉਣੇ ਆ ਫਿਰ ਵੀ ਨਹੀਂ ਉੱਡਦੇ ਬਾਈ ਇਹ।
ਹੂੰ।
ਤੇ ਬਦਾਮ ਵੀ ਹਜ਼ਾਰ ਰੁਪਏ ਕਿਲੋ ਹੋ ਗਏ। ਯਾਨੀ ਕਿ ਕਬੂਤਰ ਜੇ ਆਪਾਂ ਬੱਤੀ ਸੌ ਵਾਲੀ ਬਾਜੀ ਛੱਡਦੇ ਆ, ਤੇ ਸਨੇ ਗੱਡੀ ਦਾ ਖਰਚਾ ਪੈ ਕੇ ਪੰਜ ਛੇ ਹਜ਼ਾਰ ਚ ਜਾਂਦਾ ਇੱਕ ਬਾਜੀ ਤੇ।
ਅੱਛਾ ਜੀ। ਇੱਕ ਕਬੂਤਰ ਦਾ।
ਜੇ ਤਿੰਨ ਹਜ਼ਾਰ ਐਂਟਰੀ ਦਾ।
ਅੱਛਾ ਜੀ।
ਯਾਨੀ ਕਿ ਪੰਜ ਛੇ ਹਜ਼ਾਰ ਮਾਮੂਲੀ ਆ ਸਾਰੇ ਬਦਾਮ ਨੂੰ ਪਾ ਕੇ ਵੀ ਆਪਾਂ, ਤੇ ਆਪਦੀ ਮਿਹਨਤ ਲਾ ਕੇ ਵੀ, ਤੇ ਗੱਡੀ ਦਾ ਖਰਚ ਤੇਲ ਵੀ ਪਾ ਕੇ।
ਹੂੰ। ਹੂੰ।
ਜਿਹੜੇ ਆਪਾਂ ਕਬੂਤਰਾਂ ਵਾਲੇ ਅਸੀਂ ਬਈ, ਅਸੀਂ ਅਸੀਂ ਨਾ ਤਾਂ ਕਦੇ ਗੱਡੀ ਦਾ ਖਰਚਾ ਵੇਖਿਆ, ਨਾ ਅਸੀਂ ਆਪ ਦਾ ਦੇਖਿਆ।
ਜੀ। ਹੂੰ।
ਅਸੀਂ ਤਾਂ ਆਪਾਂ ਇਕੱਲੀ ਐਂਟਰੀ ਵੇਖਣੀ ਆ ਵੀ ਤਿੰਨ ਹਜ਼ਾਰ ਐਂਟਰੀ ਆ, ਬਾਈ ਸੌ ਐਂਟਰੀ ਆ, ਬੱਤੀ ਸੌ ਐਂਟਰੀ ਆ।
ਜੀ।
ਤੇ ਨਾ ਆਪਾਂ ਬਦਾਮ ਹੀ ਵੇਖਿਆ ਵੀ ਕਿੰਨੇ ਖਾ ਗਿਆ ਕਬੂਤਰ। ਹੁਣ ਸਾਰਿਆਂ ਨੂੰ ਇਕੱਠੇ ਦਾ ਪਾ ਦਿੰਦੇ ਆ ਬਾਈ।
ਹੂੰ। ਅੱਛਾ ਜੀ।
ਕੀ ਪਤਾ ਕਿੰਨੇ ਖਾਂਦਾ ਕਿੰਨੇ ਕਿ ਨਹੀਂ ਖਾਂਦਾ, ਇਕੱਲੇ ਇਕੱਲੇ ਨੂੰ ਨਹੀਂ ਕਿਤੇ ਪਾਏ ਬਦਾਮ।
ਹੂੰ। ਅੱਛਾ, ਇਕੱਠੇ ਹੀ ਪਾ ਦਿੰਦੇ ਹੋ ਤੁਸੀਂ?
ਸਾਰਿਆਂ ਨੂੰ ਇਕੱਠੇ ਇਕੱਠੇ ਹੀ ਪਾ ਦਿੰਦੇ ਆ ਬਾਈ।
ਹੂੰ। ਤੇ ਬਾਈ ਉਹ ਕਿਹੋ ਜਿਹਾ ਮਾਹੌਲ ਬਣਦਾ ਹੋਊ ਜਦੋਂ ਪੁਰਾਣੇ ਟਾਈਮ ਦੇ ਵਿੱਚ ਪੁਰਾਣੇ ਬਜ਼ੁਰਗ ਜਿਹੜੇ ਸੁਪਰਸਟਾਰ ਖਿਡਾਰੀ ਆ, ਬਾਬੇ ਕਾਂਤੇ ਵਰਗੇ ਹੋ ਗਏ, ਜਾਂ ਬਾਬਾ ਜੀ ਬਾਈ ਗੱਲ ਕਰ ਰਿਹਾ ਸੀ ਬਾਈ
ਹੂੰ। ਹਾਂਜੀ।
ਤਾਇਆ ਮੈਡ ਜੀ,
ਹੁਣ ਤਾਏ ਮੇਡੀ ਜੀ ਬਾਰੇ, ਜਦੋਂ
ਹੂੰ।
ਸੁਰਜਣ ਹੋਣੀ।
ਆ ਕੇ ਸਾਰੇ ਇਕੱਠੇ ਬੈਠਦੇ ਸੀਗੇ ਤਾਂ ਉਹ ਮਾਹੌਲ ਕਿਹੋ ਜਿਹਾ ਬਣਦਾ ਸੀਗਾ ਉਦੋਂ, ਕਿਹੋ ਜਿਹੀਆਂ ਗੱਲਾਂ ਕਰਦੇ ਸੀਗੇ ਉਹ?
ਬਾਈ ਜਿਹੜਾ ਹੁਣ ਆ ਨਾ, ਉਹ ਚੰਗਾ ਮਾਹੌਲ ਸੀਗਾ ਬਾਈ।
ਹੂੰ।
ਉਦੋਂ ਬੰਦੇ ਇਕੱਠੇ ਬਹਿੰਦੇ ਸੀ, ਗੱਲਾਂ ਬਾਤਾਂ ਕਰਦੇ ਸੀਗੇ, ਕੋਈ ਸਾਡੇ ਵਰਗੇ ਨਵਿਆਂ ਬੰਦਿਆਂ ਨੂੰ ਸੁਣ ਵਧੀਆ ਸਿੱਖ ਜਾਂਦੇ ਸੀ।
ਹੂੰ। ਹੂੰ।
ਜਿਹੜੀ ਹੁਣ ਕਬੂਤਰਬਾਜੀ ਬਈ, ਹੁਣ ਥੋੜ੍ਹੀ ਜਿਹੀ ਫਰਕ ਆ।
ਹੂੰ।
ਹੁਣ ਤਾਂ ਥੋੜ੍ਹੇ ਜਿਹੇ ਬੰਦੇ ਬੁਲਾਉਂਦੇ ਨਹੀਂ ਬੰਦੇ ਨੂੰ, ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ।
ਹੂੰ। ਕੁਛ ਕੁ ਦੱਸੋ ਗੱਲਾਂ ਇਹੋ ਜਿਹੀਆਂ ਜਿਹੜੀਆਂ ਜਦੋਂ ਪੁਰਾਣੇ ਖਿਡਾਰੀ ਬਹਿੰਦੇ ਸੀਗੇ, ਪੁਰਾਣੇ ਖਿਡਾਰੀ ਬੈਠ ਕੇ ਕਹੋ- ਕਿਹੋ ਜਿਹੀਆਂ ਗੱਲਾਂ ਕਰਦੇ ਸੀ ਕਬੂਤਰਾਂ ਦੀਆਂ?
ਹੁਣ ਮੰਨ ਲਾ ਨਵਿਆਂ ਬੰਦਿਆਂ ਦੇ ਕਬੂਤਰ ਰੱਖ ਲਏ ਬਾਈ, ਬਸ ਗੱਲਾਂ ਕਬੂਤਰਾਂ ਦੀਆਂ ਹੀ ਕਰੀ ਜਾਂਦੇ ਸੀਗੇ ਵੀ ਫਲਾਨਾ ਤੂੰ ਘਾਨਾ ਆਏ ਆ, ਉਹ ਆਏ ਆ, ਇੱਕ ਬੰਦੇ ਸਨ ਕਈ ਤਾਂ ਐਂ ਸਿੱਖ ਜਾਂਦੇ ਸੀ ਵਿੱਚੋਂ ਗੱਲਾਂ ਸੁਣ ਕੇ ਹੀ।
ਹੂੰ। ਅੱਛਾ ਜੀ।
ਗੱਲਾਂ ਮੰਨ ਲਾ ਚੰਗੇ ਬੰਦਿਆਂ ਕੋਲੇ ਬਹਿ ਕੇ ਸੁ- ਪਤਾ ਮਿਲ ਹੀ ਜਾਂਦਾ।
ਕਬੂਤਰ ਹੂੰ ਕਬੂਤਰ ਹੁਣ ਕਬੂਤਰਾਂ ਦੀਆਂ ਤਾਂ ਗੱਲਾਂ ਖੇਡ ਦੀਆਂ ਕਰਨੀਆਂ, ਗੇਮ ਦੀਆਂ ਜਿਵੇਂ ਉਹਨਾਂ ਨੇ।
ਹਾਂਜੀ।
ਹੂੰ।
ਬਾਕੀ ਦੁੱਖ ਸੁੱਖ ਵੀ ਕਰਦੇ ਸੀ ਯਾਰ ਸਾਂਝਾ ਪੁਰਾਣੇ ਬੰਦੇ,
ਹਾਂਜੀ।
ਹੂੰ।
ਹਾਂ,
ਦੁੱਖ ਸੁੱਖ ਵੀ ਸਾਂਝਾ ਕਰਦੇ ਸੀ ਇੱਕ ਦੂਜੇ ਨਾਲ।
ਜੀ।
ਇੱਕ ਦੂਜੇ ਨੂੰ ਪੁੱਛਣਾ ਵੀ ਕੀ ਗੱਲ ਯਾਰ, ਉਹ ਬੰਦਾ ਢਿੱਲਾ ਸੀ, ਕਿਵੇਂ ਆ ਯਾਰ। ਹੁਣ ਅੱਜ ਕੱਲ ਤਾਂ ਕੋਈ ਪੁੱਛਦਾ ਹੀ ਨਹੀਂ ਕਿਸੇ ਨੂੰ ਯਾਰ ਤਾਰੇ।
ਉੱਚੀ ਬੋਲਿਓ।
ਸਹੀ ਗੱਲ ਹੈ ਜੀ।
ਆਪਾਂ ਜਿਹੜੇ ਪੁਰਾਣੇ ਬੰਦੇ ਆ, ਆਪਾਂ ਹੁਣ ਪੁਰਾਣਿਆਂ 'ਚ ਹੀ ਆਉਂਦੇ ਆ।
ਹਾਂਜੀ ਹਾਂਜੀ। ਹਾਂ, ਪੁਰਾਣਿਆਂ ਜੀ ਆ ਗਏ।
ਆਪਾਂ ਇੱਕ ਦੂਜੇ ਨੂੰ ਭੱਜ ਕੇ ਮਿਲਦੇ ਵੀ ਯਾਰ ਤਾਰਾ ਆ ਗਿਆ, ਮਿਲ ਕੇ ਯਾਰ, ਉਹ ਤਾਰਾ ਖੜਾ ਹੈ ਨਾ।
ਹਾਂ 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 ਬਾਈ।
ਜੀ।
ਜਦੋਂ ਬਾਜੀ ਤੇ ਜਾਂਦੇ ਹੀ ਆ, ਐਂਟਰੀ ਹੁੰਦੇ ਆ, ਤੂੰ ਖੜਾ ਹੋਵੇਂ ਤਾਰੇ, ਤੈਨੂੰ ਮੈਂ ਭੱਜ ਕੇ ਮਿਲਣਾ, ਮੈਂ ਖੜਾ ਹੋਵਾਂ ਤੂੰ ਮੇਰੇ ਕੋਲੇ ਆ ਜਾਣਾ, ਭੱਜ ਕੇ ਮਿਲਣਾ,
ਜਾਣੇ ਹਾਂ। ਹਾਂ,
ਜੀ।
ਦੁੱਖ ਸੁੱਖ ਪੁੱਛਣਾ। ਪਰ ਅੱਜ ਕੱਲ ਦਾ ਜਿਹੜਾ ਸਮਾਂ ਉਹ ਯਾਰ ਇੱਕ ਦੂਜੇ ਨਾਲ ਸਾਂਝਾ ਨਹੀਂ ਕਰਦੇ ਦੁੱਖ ਸੁੱਖ।
ਸਹੀ ਗੱਲ ਹੈ ਬਾਈ।
ਇਹ ਕਰਨਾ ਚਾਹੀਦਾ।
ਇੱਕ ਤਾਂ ਬਾਈ ਥੋੜ੍ਹਾ ਜਿਹਾ ਹੋਰ ਗੱਲ ਬਣ ਗਈ ਨਾ, ਹੁਣ ਨਵਿਆਂ ਬੰਦਿਆਂ ਦੇ ਕਬੂਤਰ ਬਾਹਲੇ ਰੱਖੇ ਗਏ,
ਜੀ।
ਹਾਂ।
ਹੁਣ ਆਪਾਂ ਉਹਨਾਂ ਨੂੰ ਜਾਣਦੇ ਹੀ ਨਹੀਂਗੇ।
ਹੂੰ,
ਉਹਨਾਂ ਨੂੰ ਤਾਂ ਪਤਾ ਵੀ ਇਹ ਬਾਈ ਤਾਰਾ ਬਾਈ ਸੋਨੀ ਆ।
ਹਾਂਜੀ।
ਹਾਂ।
ਹੁਣ ਮੁੰਡੇ ਕਈ ਵਾਰੀ ਬੁਲਾ ਬਲੂ ਜਾਂਦੇ ਆ ਬਾਈਆਂ ਤੇ ਨਹੀਂ ਪਤਾ ਲੱਗਦਾ।
ਹੂੰ,
ਜੀ।
ਹੁਣ ਜਿਹੜੇ ਪੁਰਾਣੇ ਬੰਦੇ ਆ, ਹੁਣ ਸਾਨੂੰ ਬਾਈ ਜਵਾਹਰ ਕੇ ਮਿਲਿਆ ਬਾਈ, ਅਸੀਂ ਉਹਨੂੰ ਲੈ ਕੇ ਗਏ ਨਾਲ ਆਪਦੇ,
ਹਾਂ।
ਹੂੰ।
ਇਕੱਠੇ ਬੈਠੇ ਰਹੇ ਅਸੀਂ, ਰੋਟੀ ਵੀ ਇਕੱਠੇ ਖਾ ਕੇ ਆਏ ਖੋਟੇ ਪਿੰਡ ਤੋਂ ਅਸੀਂ।
ਜੀ।
ਹਾਂ।
ਸਾਰਾ ਦਿਨ ਇਕੱਠੇ ਰਹੇ। ਪਰ ਉਦੋਂ ਅਸੀਂ ਬਾਈ ਜੀ ਇੱਕ ਗੱਲ ਮੰਨ ਗਏ ਯਾਰ, ਖੇਡ ਹੈਗੀ ਆ ਬਾਈ ਦੁਨੀਆ ਤੇ।
ਜੀ।
ਅਸੀਂ ਮਿਸਾਲ ਦਿੱਤੀ ਅਗਲੇ ਦਿਨ ਮੈਂ ਜਾ ਕੇ ਉਹ ਬਾਜੀ ਤੇ ਦੂਸਰ ਦੀ ਬਾਜੀ ਸੀ ਬਾਈ ਯਾਰ, ਜਵਾਰ ਕੇ ਨਹੀਂ ਨਹੀਂ ਜਵਾ ਇੱਥੇ ਜਵਾਰ ਵਾਲਾ ਖੋਟਿਆਂ ਕੋਲੇ ਦੋ ਸੌ ਚਾਲੀ ਕਬੂਤਰ ਉੱਡੇ ਸੀ ਬਾਈ,
ਅੱਛਾ ਜੀ। ਜਵਾਰ ਕੇ ਵੱਡੀ ਬਾਜੀ ਸੀ ਹਨਾ, ਟਰੈਕਟਰ ਵਾਲੀ ਸੀ ਉਹ? ਅੱਛਾ, ਇੱਕ ਆਹ ਜਵਾਰ, ਠੀਕ ਹੈ ਜੀ। ਅੱਛਾ ਜੀ।
ਤੇ ਬਾਜੀ ਦੁਸਰ ਦੀ ਸੀ, ਉਹਨਾਂ ਕੋਲ ਸੂਤ ਨਾ ਆਵੇ ਕੰਮ। ਅਸੀਂ ਥੱਲੇ ਮੈਂ ਤੇ ਬਾਈ ਗੱਲਾਂ ਕਰੀ ਅੱਗੇ ਬੈਠੇ, ਸਾਡੇ ਕੋਲੇ ਆਏ, ਮੇਰੇ ਕੋਲੇ, ਮੈਨੂੰ ਕਹਿੰਦੇ ਯਾਰ ਤੂੰ ਤਾਂ ਚੜ੍ਹ ਕੋਠੇ ਤੇ ਯਾਰ, ਇਹ ਕਾਪੀ ਫੜ ਤੂੰ।
ਹੂੰ। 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 ਹੂੰ।
ਮੈਨੂੰ ਐਂ ਸੀਗਾ ਯਾਰ ਲੜਾਈ ਬਣੂਗੀ ਭੈਣ ਵੀ ਮੰਨ ਲਾ ਵੀ ਕੋਈ ਨਾ ਕੋਈ ਉੱਨੀ ਕੀ ਕਰ ਗਿਆ ਯਾਰ। ਇਹ ਮੈਨੂੰ ਕਹਿੰਦਾ ਚੜ੍ਹ ਜਾ, ਚੱਲ ਯਾਰ ਕੋਈ ਨੀ ਕਰਾ ਦੇ ਹਾਰ ਜਿੱਤ।
ਹੂੰ। ਅੱਛਾ ਜੀ।
ਮੈਂ ਚੜ੍ਹ ਗਿਆ ਤਾਂ ਜਿੱਤ ਹਾਰ ਕਰਾਈ ਗਿਆ ਕਰਾਈ ਗਿਆ ਤੇ ਕੱਟੀ ਗਏ ਕਬੂਤਰ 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 ਰਹਿ ਗਏ ਸਾਡੇ ਹਿਸਾਬ ਨਾਲ ਬਾਈ ਪੰਜਾਹ ਕਬੂਤਰ ਰਹਿ ਗਏ ਹੋਣਗੇ।
ਹੂੰ। ਅੱਛਾ ਜੀ।
ਤੇ ਸਾਡੇ ਕੋਲੋਂ ਵੀਹ ਲੋਕੀ ਕਬੂਤਰ ਅੱਸੀ ਸ਼ਾਮਲ ਕਰਾ ਗਏ,
ਹੂੰ
ਫਿਰ ਵੀ ਅੱਸੀ ਹੋ ਗਏ ਪੰਜਾਹਾਂ ਤੋਂ ਬਾਅਦ।
ਅੱਸੀ ਸ਼ਾਮਲ ਕਰਾ, ਹਾਂ ਮੰਨ ਲਾ ਬੈਠੇ ਬੂਠੇ ਲੋਕੀ ਡਾ ਗਏ। ਇਹ ਬਾਈ ਦਾ ਕਬੂਤਰ ਹੀ ਕੱਟਿਆ ਨਾ, ਸਾਨੂੰ ਨਹੀਂ ਪਤਾ ਲੱਗਿਆ ਇਹਦਾ ਕਬੂਤਰ ਬੈਠਾ।
ਹੂੰ। ਅੱਛਾ ਜੀ।
ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਕਬੂਤਰ ਦੇ ਮੋਹਰ ਨਹੀਂ ਲਵਾਉਣ ਆਇਆ ਯਾਰ?
ਹੂੰ।
ਇਹ ਕਹਿੰਦਾ ਬਾਈ ਤੁਸੀਂ ਵੇਖਿਆ ਨਹੀਂ ਕਬੂਤਰ ਮੇਰਾ, ਮੇਰਾ ਕਬੂਤਰ ਦੋ ਤਿੰਨ ਮਿੰਟ ਰਹਿੰਦੇ ਪਹਿਲਾਂ ਬਹਿ ਗਿਆ।
ਪੈ ਗਿਆ।
ਹੂੰ।
ਕਹਿੰਦਾ ਮੇਰਾ ਮਨ ਨਹੀਂ ਇਜਾਜ਼ਤ ਦਿੰਦਾ ਵੀ ਜਿਹੜੇ ਨੇ ਅੱਜ ਨਹੀਂ ਛੇ ਕੀਤੇ, ਕਹਿੰਦਾ ਕੱਲ ਨੂੰ ਕਿਵੇਂ ਉੱਡੂ।
ਅੱਛਾ ਜੀ। ਹੂੰ।
ਤੇ ਜਿਹੜੇ ਬੰਦੇ ਉੱਥੇ ਇਹੋ ਜਿਹੇ ਬੰਦੇ ਸੀ ਬਾਈ, ਨਾਲ ਦੇ ਪਿੰਡੋਂ ਕਬੂਤਰ ਫੜ ਫੜ ਕੇ ਲੈ ਕੇ ਆਏ, ਗੁਰਦੁਆਰਿਆਂ ਤੋਂ ਬੈਠੇ ਕਬੂਤਰ ਸਾਡੇ ਕੋਲੋਂ ਮੋਹਰਾਂ ਲਵਾ ਕੇ ਲੈ ਗਏ, ਬੈਠਿਆਂ ਕਬੂਤਰਾਂ ਦੀਆਂ ਟਾਈਮ ਤੋਂ ਹੀ ਪਹਿਲਾਂ ਬੈਠੇ।
ਹੂੰ। ਅੱਛਾ ਜੀ।
ਪਰ ਇਹ ਬੰਦਿਆਂ ਨੇ ਯਾਰ ਮੈਂ ਕਿਹਾ ਵੀ ਖੇਡ ਹੈਗੀ ਆ, ਸਿਆਣੇ ਬੰਦੇ ਸਵੇਰ ਸਵੇਰੇ ਬਾਈ ਛੱਡੀਏ, ਬਾਈ ਤਾਂ ਆਇਆ ਨਹੀਂ।
ਹੂੰ। ਹੂੰ।
ਮੈਂ ਸਾਰਿਆਂ ਦੇ ਪਿੰਜਰੇ ਰਖਾ ਕੇ ਮੈਂ ਇਹ ਗੱਲ ਇਹਨਾਂ ਦੀ ਬਾਈ ਦੀ ਕੀਤੀ।
ਹੂੰ।
ਮੈਂ ਕਿਹਾ ਵੀ ਕੱਲ ਇੱਥੇ ਇਹੋ ਜਿਹੇ ਬੰਦੇ ਇਨਸਾਨ ਆਏ ਸੀ ਸਰਪੰਚ ਜਰਾੜੀ ਵਾਲਾ ਬਾਈ, ਵੀ ਉਹਨਾਂ ਨੇ ਆਪਦਾ ਕਬੂਤਰ ਸ਼ਾਮਲ ਵੀ ਕਟਾਇਆ ਵੀ ਸਾਡਾ ਕੱਟ ਦਿਓ, ਫਿਰ ਸਾਡਾ ਅੱਜ ਨਹੀਂ ਟਾਈਮ ਕੀਤਾ, ਕੱਲ ਨੂੰ ਕਿਵੇਂ ਉੱਡੂਗਾ ਇਹ।
ਜੀ। ਜੀ। ਹੂੰ। ਜੀ।
ਯਾਨੀ ਕਿ ਜਿਹੜੀ ਆਪਣੀ ਸਾਡੀ ਇਹ ਕਬੂਤਰਬਾਜੀ ਆ ਬਾਈ ਸੀ ਬਹੁਤ ਚੰਗੀ, ਜੇ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਚਲਾਵਾਂਗੇ ਵਧੀਆ ਖੇਡ ਆ।
ਹੂੰ। ਹੂੰ।
ਹੁਣ ਜਿਵੇਂ ਬਾਈ ਉਹਨਾਂ ਨੇ ਕਮੇਟੀਆਂ ਬਣਾ ਲਈਆਂ, ਚਲ ਠੀਕ ਆ ਕਮੇਟੀ ਦੇ ਰੂਲ ਸਾਰੇ ਫੋਲੋ ਕਰੋ।
ਹੂੰ।
ਹੁਣ ਜਿਵੇਂ ਇੰਟਰੀਆਂ ਆਪਾਂ ਫੜਨੀਆਂ, ਅਸੀਂ ਵੀ ਬਾਈਆਂ ਬੰਨੀਆਂ, ਅਸੀਂ ਮਾਰਚ 'ਚ ਹੀ ਇੰਟਰੀਆਂ ਫੜਾਂਗੇ ਯਾਰ।
ਹੂੰ। ਹੂੰ।
ਜਿਹਦਾ ਕਬੂਤਰ ਬਹਿ ਗਿਆ ਉਹਨੂੰ ਬੈਠੇ ਮੰਨੋ ਯਾਰ, ਜਿਹਦਾ ਉੱਡਦਾ ਨੂੰ ਉੱਡਿਆ ਮੰਨੋ, ਤੇ ਬਾਜ਼ੀਆਂ ਵਧੀਆ।
ਜੀ। ਹੂੰ।
ਤੇ ਜੇ ਆਪਾਂ ਬਈ ਲੜੀ ਜਾਵਾਂਗੇ ਫਿਰ ਕੰਮ ਖਰਾਬ ਹੋ ਜਾਊਗਾ, ਜਿਵੇਂ ਕੌਡੀ ਵਾਲੇ ਦਾ ਹੁਣ ਮੰਗਾ
ਜੀ।
ਹੂੰ।
ਪਿਆ ਫਿਰਦਾ ਉਵੇਂ ਕਬੂਤਰਾਂ ਦਾ ਹੋ ਜਾਊਗਾ ਯਾਰ।
ਜੀ।
ਇਹ ਚੀਜ਼ ਆ,
ਇਹ ਜੇ ਰੂਲ ਬਣਨਗੇ, ਫੋਲੋ ਕਰਨਗੇ, ਇਹ ਫੇਰ ਹੀ ਸੁਧਾਰ ਆਊ ਬਾਈ।
ਫੇਰ ਸੁਧਾਰ ਹੋਣਾ ਬਾਈ ਯਾਰ।
ਆਪਣਾ ਜਿਹੜਾ ਸ਼ੌਂਕ ਆ ਨਾ ਛੋਟੇ ਵੀਰ, ਬਹੁਤ ਪਿਆਰਾ ਆ, ਬਹੁਤ ਪਿਆਰਾ ਸ਼ੌਂਕ ਆ। ਇਹਨੂੰ ਸਾਂਭ ਕੇ ਰੱਖਣ ਦੀ ਲੋੜ ਆ। ਸਾਂਭਣਾ ਕਿਹਨੇ ਆ? ਨਵੇਂ ਯੂਥ ਨੇ।
ਜੀ।
ਠੀਕ ਆ ਕਿ ਨਹੀਂ? ਅਸੀਂ ਅਸੀਂ ਤਾਂ ਹੁਣ ਪੁਰਾਣੇ ਹੋ ਗਏ, ਅਸੀਂ ਅੱਜ ਨਹੀਂ, ਬੰਦੇ ਦਾ ਕੀ ਆ ਯਾਰ, ਕੱਲ ਪਤਾ ਨਹੀਂ ਕਦੋਂ ਉਹਦੇ ਵਾਂਗੂ ਅਲਵਿਦਾ ਕਹਿ ਜਾਣਾ ਦੁਨੀਆ ਨੂੰ।
ਜੀ।
ਸਹੀ ਗੱਲ ਹੈ ਜੀ,
ਪਰ ਸਾਂਭਣਾ ਨਵੇਂ ਯੂਥ ਨੇ ਆ, ਨਵੇਂ ਮੁੰਡਿਆਂ ਨੇ।
ਜੀ।
ਉਹਨਾਂ ਨੂੰ ਗਲਤ ਰਾਹ ਨਾ ਪਾਓ, ਠੀਕ ਆ ਨਾ?
ਹਾਂਜੀ।
ਨਵੇਂ ਯੂਥ ਨੂੰ ਗਲਤ ਰਾਹ ਨਾ ਪਾਓ, ਉਹਨੂੰ ਸਿੱਧੇ ਰਾਹ ਪਾਓ ਵੀ ਆਹ ਸਿਰਾ ਤੇਰੇ ਲਈ ਸਹੀ ਆ, ਆਹ ਤੇਰੇ ਲਈ ਗਲਤ।
ਗਲਤ ਆ।
ਜੀ। ਠੀਕ ਹੈ ਜੀ।
ਇਹ ਹੋਣਾ ਚਾਹੀਦਾ। ਹੁਣ ਕਬੱਡੀ ਦੇ ਵਿੱਚ ਰੌਲਾ ਪਈ ਜਾਂਦਾ, ਇਸੇ ਕਰਕੇ ਪੈਂਦਾ।
ਠੀਕ ਹੈ ਕਿ ਨਹੀਂ?
ਜੀ।
ਜੇ ਇਹਨੂੰ ਵੀ ਆਪਾਂ ਨਾ ਸਾਂਭਾਂਗੇ, ਇਹੀ ਹਾਲ ਆਪਣਾ ਹੋ ਜਾਣਾ।
ਹੂੰ।
ਹੁਣ ਤਾਂ ਕਮੇਟੀਆਂ ਬਣ ਗਈਆਂ, ਬੜੇ ਬੜਾ ਸੁਧਾਰ ਆ ਗਿਆ ਵਾ, ਬਹੁਤ ਚੰਗੀ ਗੱਲ ਹੈ। ਮਹਾਰਾਜ ਦੀ ਕਿਰਪਾ ਹੁੰਦੀ ਆ, ਕੋਈ ਚੰਗਾ ਕੰਮ ਹੋਣਾ ਨਾ ਜਦੋਂ, ਉਹਦੀ ਕਿਰਪਾ ਹੁੰਦੀ ਆ।
ਜੀ।
ਆਪਣੇ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ।
ਸਹੀ ਗੱਲ ਹੈ ਜੀ।
ਕਿੱਥੇ ਤਾਂ ਆਪਣੀਆਂ ਬਾਜ਼ੀਆਂ ਬੰਦ ਹੋਣ ਦਾ ਕੰਮ ਹੋ,
ਬੰਦ ਹੋਊਗਾ ਸੀ ਹਾਂ।
ਜੀ।
ਚੋਰੀ ਡਾਉਣ ਲੱਗ,
ਚੋਰੀ ਡਾਉਣ ਲੱਗ ਗਏ, ਪੁੱਛਣਾ ਹੀ ਨਹੀਂ ਕਿਸੇ ਨੇ ਜੀ।
ਠੀਕ ਆ ਕਿ ਨਹੀਂ?
ਕਬੂਤਰ ਲੋਕਾਂ ਨੇ ਛੱਡ ਦੇਣੇ ਸੀ, ਬਾਹਰ ਛੱਡ ਦੇਣੇ ਸੀ।
ਨਾਲੇ ਹਾਂਜੀ।
ਪੁਲਿਸ ਰੇਡ ਕਰ ਦਿੰਦੀ ਸੀ, ਭੱਜ ਲੈਂਦੇ ਸੀ ਕਬੂਤਰਾਂ
ਜੀ। ਜੀ।
ਭੱਜ ਲੈਂਦੇ ਸੀ ਹਾਂ।
ਵਾਲੇ, ਕਿਸੇ ਦੇ ਸੱਟ ਵੱਜਦੀ ਸੀ। ਅਸੀਂ ਨਾ ਖੰਨੇ ਦੇ ਕੋਲੇ ਆ ਸਿੰਘਾਂ ਦੀ ਸਲੌਦੀ ਪਿੰਡ, ਉੱਥੇ ਬਾਜੀ ਤੇ ਚਲੇ ਗਏ ਮੈਂ ਤੇ ਤਾਰੇ, ਮੈਂ ਤੇ ਜਿਹੜਾ ਨਵਾਂ ਸਰਪੰਚ ਬਣਿਆ ਮੁੰਡਾ। ਉੱਥੇ ਕਦੇ ਪੁਲਿਸ ਨੇ ਰੇਡ ਕੀਤੀ, ਕੋਈ ਕਤਲ ਕੁਤਲ ਹੋਇਆ ਸੀ, ਉਹਨਾਂ ਨੇ ਰੇਡ ਉਹ ਤੇ ਕੀਤੀ, ਕਬੂਤਰਾਂ ਵਾਲੇ ਭੱਜ ਲਏ ਦਗੜ ਦਗੜ ਕਰਕੇ, ਸਾਰੇ ਭੱਜ ਗਏ।
ਹੂੰ।
ਠੀਕ ਹੈ ਬਾਈ।
ਉਹ ਮੁਲਾਜ਼ਮ ਸਾਡੇ ਲਈ ਨੂੰ ਤੁਰਿਆ। ਹੁਣ ਮ- ਇੰਨੇ ਕਮਲੇ ਤਾਂ ਹੁੰਦੇ ਨਹੀਂ ਮੁਲਾਜ਼ਮ, ਉਹਨਾਂ ਮਹਿਕਮੇ 'ਚ ਰਹਿੰਦਾ, ਉਹਨਾਂ ਨੂੰ ਪਤਾ ਵੀ ਕੀ ਗੱਲ ਆ।
ਠੀਕ ਹੈ।
ਜੀ।
ਉਹ ਚੱਲ ਭਾਈ ਅਸੀਂ ਦੋਨੇ ਬੈਠੇ ਰਹੇ, ਮੈਂ ਕਿਹਾ ਯਾਰ ਆਪਾਂ ਨਹੀਂ ਭੱਜਣਾ, ਵੀ ਬੈਠਾ ਰਹੇ ਕੋਈ ਨੀ। ਉਹ ਭਾਈ ਸਾਡੇ ਕੋਲੇ ਮੁੰਡਾ ਆਇਆ, ਇੱਕ ਵਧੀਆ ਮੁੰਡਾ ਸੀ, ਕਹਿੰਦਾ ਯਾਰ ਵੀ ਆੜੀ ਕਿਹੜਾ ਪਿੰਡ ਆ ਤੁਹਾਡਾ? ਮੈਂ ਕਿਹਾ ਜੀ ਜਗਰਾਉਂ ਸ਼ਹਿਰ ਆ ਸਾਡਾ। ਕਹਿੰਦਾ ਇੱਥੇ? ਮੈਂ ਕਿਹਾ ਜੀ ਅਸੀਂ ਤਾਂ ਬਈ ਬਾਜੀ ਛੱਡਣ ਆਏ ਸੀ। ਕਹਿੰਦਾ ਯਾਰ ਬੜੀ ਦੂਰੋਂ ਆਏ। ਮੈਂ ਕਿਹਾ ਜੀ ਵੀ ਮੁੰਡੇ ਪੋਸਟਰ ਪਾ ਦਿੰਦੇ ਆ ਵੀ ਅਸੀਂ ਬਾਜੀ ਤੇ ਆ ਜਾਂਦੇ ਆ। ਕਹਿੰਦਾ ਯਾਰ ਬਾਕੀ ਭੱਜ ਗਏ, ਤੁਸੀਂ ਨਹੀਂ ਭੱਜੇ। ਮੈਂ ਕਿਹਾ ਯਾਰ ਅਸੀਂ ਤਾਂ ਨਹੀਂ ਭੱਜਣਾ। ਕਹਿੰਦਾ ਗੱਲ ਕੀ? ਮੈਂ ਕਿਹਾ ਯਾਰ ਵੀ ਅਸੀਂ ਤੁਹਾਡੇ 'ਚ ਹੀ ਰਹਿੰਦੇ ਆ, ਵੀ ਇਹ ਮੁੰਡਾ ਮੌਜੂਦਾ ਸਰਪੰਚ ਆ, ਮੈਂ ਸਾਬਕਾ ਸਰਪੰਚ ਆ।
ਜੀ।
ਤੇ ਕਹਿੰਦਾ ਯਾਰ ਤੁਹਾਨੂੰ ਵੀ ਸ਼ੌਂਕ ਆ। ਮੈਂ ਕਿਹਾ ਯਾਰ ਬਾਈ ਸ਼ੌਂਕ ਤਾਂ ਲੱਗ ਜਾਂਦਾ, ਵੀ ਹੁਣ ਇਹ ਨਹੀਂ ਪਤਾ ਵੀ ਇਹ ਕਿਹਨੂੰ ਲੱਗ ਜੇ, ਵੱਡੇ ਵੱਡੇ ਅਫਸਰਾਂ ਨੂੰ ਸ਼ੌਂਕ ਆ,
ਹੂੰ।
ਸਹੀ ਗੱਲ ਹੈ ਬਾਈ।
ਹੈਂ। ਤੇ ਮੈਂ ਕਿਹਾ ਸ਼ੌਂਕ ਲੱਗ ਗਿਆ ਬਾਈ, ਅਸੀਂ ਤਾਂ ਸ਼ੌਂਕ ਪੂਰਾ ਕਰਨਾ ਜੀ। ਫਿਰ ਉਹ ਕਹਿੰਦੇ ਚੱਲ ਯਾਰ ਤੁਸੀਂ ਬਈ ਭੱਜੋ ਨਾ, ਵੀ ਇਹਨੂੰ ਨਿਮੇੜ ਦਿਓ, ਨਾਲੇ ਲੋਕਡਾਊਨ ਦਾ ਕੰਮ ਸੀ, ਵੀ ਇਹਨੂੰ ਨਿਮੇੜ ਦਿਓ। ਫਿਰ ਉਹ ਹੌਲੀ ਹੌਲੀ ਬਾਜੀ ਉਹਨਾਂ ਨੇ ਸ਼ਾਮ ਤੱਕ ਨਿਬੇੜੀ।
ਵੇੜ ਦੀ।
ਹਾਂ
ਜੀ, ਵਿੱਚ ਵਧੀਆ ਵੀ ਬੰਦੇ ਹੁੰਦੇ ਆ ਜੀ।
ਹਾਂ, ਵਧੀਆ ਵਧੀਆ ਯਾਰ,
ਜੀ।
ਹੂੰ।
ਤੇ ਹਾਂਜੀ।
ਜਦੋਂ ਆਪਾਂ ਕਿਸੇ ਨਾਲ ਕੋ ਵਧੀਆ ਡੀਲ ਕਰਾਂਗੇ ਯਾਰ, ਕੋਈ ਬੰਦਾ ਜਵਾਬ ਨਹੀਂ ਦਿੰਦਾ, ਕੋਈ ਕਬੂਤਰ ਫੜਨ ਨੂੰ ਜਵਾਬ ਨਹੀਂ ਦਿੰਦਾ।
ਜੀ। ਜੀ।
ਆਪਾਂ ਵੀਰ ਭੈਣ ਕਹਿ ਕੇ ਫੜ ਲਓ, ਕੋਈ ਜਵਾਬ ਨਹੀਂ ਦਿੰਦਾ ਕੋਈ।
ਨਹੀਂ ਦਿੰਦਾ ਜਵਾਬ, ਸਹੀ ਗੱਲ ਹੈ ਜੀ।
ਹਾਂਜੀ।
ਹਾਂ, ਮੈਂ ਤਾਰੇ ਦੀ ਦੀ ਗੱਲ ਦੇਖੀ ਆ ਕਈ ਵਾਰੀ, ਕਿੱਥੇ ਸੀ ਆਪਾਂ ਯਾਰ ਬਾਜੀ ਤੇ, ਇੱਕ ਥਾਂ ਤੇ ਤੇ ਸੀ ਉੱਥੇ ਤਾਰੇ ਇੱਧਰਲੀ ਕੋਠੀ ਤੇ ਉਹ ਖੜੇ ਸੀਗੇ ਬੰਦੇ ਕਾਪੀ ਵਾਲੇ, ਇੱਧਰਲੇ ਪਾਸੇ ਤਾਰੇ ਹੋਲੀ ਕੋਠੀ ਤੇ ਚੜ੍ਹ ਗਏ।
ਅੱਛਾ ਜੀ।
ਮੈਂ ਕਈ ਥਾਵਾਂ ਤੇ ਦੇਖਿਆ ਤਾਰੇ ਦੇ ਨਾਲ ਬੰਦੇ ਆਡੀ ਕੋਠੀ ਤੇ ਚੜ੍ਹ ਜਾਂਦੇ ਹੁੰਦੇ।
ਬਈਆਂ ਵਾਲੇ ਸੀ ਬਾਈ, ਬਈਆਂ ਵਾਲੇ
ਹਾਂ, ਬੂਈਆਂ ਵਾਲੇ, ਬੂਈਆਂ ਵਾਲੇ।
ਹੂੰ।
ਹੂੰ।
ਅੱਛਾ ਜੀ।
ਤੇ ਅੰਦਰ ਬੈਠੇ ਰਹੇ ਮੋਨਾਂ ਤੇ,
ਹਾਂ,
ਹੂੰ।
ਛਾਵੇਂ ਬੈਠੇ ਰਹੇ ਬਾਈ ਹੋਣੀ ਅੰਦਰ।
ਛਾਵੇਂ ਬੈਠੇ।
ਇਹ ਕਿਹਾ ਬਾਈ ਉਹ ਟੈਕ ਕੇ ਤੁਸੀਂ
ਹੂੰ
ਹੂੰ।
ਤੁਹਾਨੂੰ ਮਗਰੋਂ ਆਵਾਜ਼ ਮਾਰਾਂਗੇ, ਕੋਈ ਗੱਲ ਹੀ ਨਹੀਂ ਯਾਰ,
ਅੱਛਾ ਜੀ।
ਹੂੰ। ਅਸੀਂ ਕੋਲੇ ਹੀ ਨਹੀਂ ਜਾਂਦੇ ਯਾਰ,
ਯਾਤਰਾ ਕਰਾਵਾਂਗੇ।
ਹੂੰ।
ਹੂੰ।
ਇੰਨਾ ਨਜ਼ਾਰਾ ਹੁੰਦਾ ਭਾਜੀ। ਅਸੀਂ ਲੈ ਤੈਨੂੰ ਮੈਂ ਗੱਲ ਸੁਣਾ ਦਿੰਦਾ, ਤਾਰੇ ਹੁਣਿਆਂ ਨੇ ਸਾਡਾ ਸਨਮਾਨਿਤ ਕੀਤਾ, ਸਨਮਾਨਿਤ ਕਰਕੇ ਕਹਿੰਦਾ ਬਾਈ ਤੁਸੀਂ ਬਹਿ ਜਾਓ, ਜਦੋਂ ਕੋਈ ਲੋੜ ਪਈ ਤੁਹਾਨੂੰ ਆਵਾਜ਼ ਮਾਰ ਲਿਓ।
ਅੱਛਾ ਜੀ।
ਮੈਂ ਕਿਹਾ ਠੀਕ ਆ ਜੀ।
ਹੂੰ।
ਮੈਂ ਕਾਕਾ ਬਾਈ ਕਿਲੇ ਵਾਲਾ
ਅੱਛਾ ਜੀ।
ਤੇ ਐਸ ਐਚ ਓ ਮੇਵਾ ਸਿੰਘ ਦੋਧਰ ਵਾਲੇ,
ਅੱਛਾ ਜੀ।
ਇੱਕ ਟਿੱਕਾ ਹੀ ਡੋਕਲਾ।
ਡੋਕ ਵਾਲਾ ਟਿੱਕਾ।
ਹੂੰ।
ਅਸੀਂ ਤਿੰਨ ਚਾਰ ਜਾਣੇ ਜਾ ਕੇ ਅੰਗਰੇਜ਼ ਕੇ ਘਰੇ ਬਹਿ ਗਏ ਬਾਹਰ ਬਾਹਰ।
ਹਾਂ, ਬਾਰ ਬਾਰ, ਹਾਂ।
ਅੰਗਰੇਜ਼ ਕੇ ਘਰੇ ਬਹਿ ਗਏ ਤੇ ਉਹਨੇ ਸਾਨੂੰ ਚਾਹ ਪਾਣੀ ਪਿਆ ਕੇ ਤੇ ਅਸੀਂ ਉੱਥੇ ਗੱਲਾਂ ਕਰਨ ਲੱਗ ਗਏ। ਮੈਂ ਫਿਰ ਕਿਹਾ, ਮੈਂ ਕਿਹਾ ਬਾਈ ਜੀ, ਕਾਕਾ ਜੀ ਨੂੰ ਮੈਂ ਕਿਹਾ ਬਾਈ ਜੀ ਕੋਈ ਮੋਤੀ ਦੀ ਗੱਲ ਸੁਣਾ ਦਿਓ।
ਹੂੰ।
ਫਿਰ ਉਹਨੇ ਮੋਤੀ ਦੀਆਂ ਗੱਲਾਂ ਸੁਣਾਈਆਂ ਸਾਨੂੰ।
ਠੀਕ ਹੈ ਜੀ।
ਅੱਛਾ ਜੀ।
ਹਾਂ, ਕਹਿੰਦਾ ਸੋਨੀ ਮੋਤੀ ਬਹੁਤ ਉੱਡਿਆ ਸੀ।
ਹੂੰ।
ਹਾਂ, ਬਹੁਤ ਉੱਡਿਆ ਸੀ। ਕਹਿੰਦਾ ਕਈ ਭਰਾ ਸੀਗੇ, ਕਹਿੰਦਾ ਖੁਰਦ ਬੁਰਦ ਹੋ ਗਏ ਸੀ, ਇਹ ਇਕੱਲਾ ਹੀ ਬਚਿਆ ਸੀ।
ਕੱਲ ਹਾਂ।
ਹਾਂ, ਕਹਿੰਦਾ ਫਿਰ ਤਾਰੇ ਵਾਲ ਸੜਤਾ ਨਾ।
ਇੱਧਰ ਹੀ ਛੱਡੇ ਛੱਡੇ ਆ।
ਹਾਂ, ਉੱਥੇ ਕਹਿੰਦਾ ਬਹੁਤ ਉੱਡਿਆ ਕਹਿੰਦਾ।
ਅੱਛਾ ਜੀ।
ਹੂੰ।
ਹੂੰ।
ਬਾਈ ਕਾਕੇ ਕਿਲੇ ਵਾਲਿਆਂ ਦਾ ਮਸ਼ਹੂਰ ਆ ਉਹ ਵੀ, ਮੋਤੀ ਬਹੁਤ ਮਸ਼ਹੂਰ ਨਸਲ ਆਈ
ਕਾਕੇ ਕਿਲੇ ਵਾਲੇ ਬਹੁਤ ਯਾਰ, ਬਹੁਤ ਹੀ ਵਧੀਆ ਸ਼ਖਸੀਅਤ ਸੀ ਕਾਕਾ ਕਿਲੇ ਵਾਲਾ ਬਾਈ ਦਾ ਨਾਂ ਆਉਂਦਾ।
ਜੀ।
ਚੰਗੇ ਇਨਸਾਨ ਦੁਨੀਆ ਤੇ ਘੱਟ ਹੁੰਦੇ ਜਿਨ੍ਹਾਂ ਨੂੰ ਯਾਦ ਕਰਦਾ ਬੰਦਾ।
ਬਹੁਤ ਕਬੂਤਰ ਉੱਡੇ ਉਹਦੇ, ਬਹੁਤ ਕਬੂਤਰ ਉੱਡੇ ਉਹਦੇ ਮੰਨ ਲਓ।
ਬਹੁਤ ਕਬੂਤਰ ਉੱਡਦੇ।
ਹੂੰ।
ਹੂੰ।
ਨਾਮ ਅਮਰ ਹੋ ਗਿਆ ਉਹਨਾਂ ਦਾ ਹੁਣ ਜੀ।
ਹਾਂ,
ਹਾਂ।
ਜੀ।
ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ, ਵਧੀਆ ਕਰਦੇ ਹੋ, ਫਿਰ ਤੁਹਾਡਾ ਨਾਂ ਤਾਂ ਲੈਂਦਾ ਹੀ ਆ ਕਿਤੇ ਨਾ ਕਿਤੇ ਬੰਦੇ ਦਾ ਆਉਂਦਾ ਹੀ।
ਜਿਹੜੀ ਬਾਈ ਆ ਇੱਕ ਤੁਹਾਨੂੰ ਹੋਰ ਦੱਸ ਦਿੰਦੇ ਬਾਈ ਕਾਕੇ ਦੇ ਨਾਂ ਦੇ ਚੇਤਾ ਆ ਗਿਆ, ਜਿਹੜੀਆਂ ਆਪਣੀਆਂ ਬਾਈਆਂ ਖੁੱਲੀਆਂ ਏ,
ਹੂੰ।
ਇਹ ਵ- ਸਭ ਤੋਂ ਵੱਡਾ ਯੋਗਦਾਨ ਬਾਈ ਕਾਕੇ ਦਾ ਹੀ ਫੇਰ ਆ ਗਿਆ।
ਹਾਂ ਹਾਂ।
ਕਾਕੇ ਦਾ ਯੋਗਦਾਨ ਬਾਈ ਆਇਆ ਹੈਗਾ, ਕਾਕੇ ਬਾਈ ਦਾ ਭੋਗ ਸੀਗਾ
ਹੂੰ।
ਹੂੰ।
ਤੇ ਸਾਰੇ ਖਿਡਾਰੀ ਉੱਥੇ ਪਹੁੰਚੇ ਸੀ।
ਹਾਂ
ਉੱਥੇ ਇਕੱਠ ਕਰਨਾ ਸੀ, ਉੱਥੇ ਮੀਟਿੰਗ ਕਰਨੀ ਸੀ ਮੰਨ ਲਾ।
ਜੀ।
ਤੇ ਪਹਿਲਾਂ ਉਹਨਾਂ ਨੇ ਟਾਈਮ ਹੋਰ ਥਾਂ ਦਾ ਦੇਤਾ ਵੀ ਹੋਰ ਥਾਂ ਲਿਜਾਣੇ ਬੰਦੇ। ਫਿਰ ਉਹਦਾ ਮੁੰਡਾ ਬਾਈ ਕਰਨਵੀਰ ਆ, ਬਹੁਤ ਵਧੀਆ ਬੰਦਾ,
ਹੂੰ।
ਹਾਂ
ਉਹ ਕਹਿੰਦਾ ਵੀ ਅਸੀਂ ਰਿਸ਼ਤੇਦਾਰਾਂ ਨੂੰ ਘਰੇ ਘੱਲ ਦਿੰਦੇ, ਇੱਥੋਂ ਪੰਡਾਲ ਲੱਗਾ ਹੀ ਉਹਨਾਂ ਦਾ ਖੇਤ ਵਾਹਣ 'ਚ, ਵੀ ਤੁਸੀਂ ਇੱਥੇ ਹੀ ਬੈਠੋ, ਇੱਥੇ ਹੀ ਕਰੋ ਗੱਲਾਂ।
ਅੱਛਾ ਜੀ। ਹੂੰ।
ਵੀ ਮੰਨ ਲਾ ਜਿਹੜੀ ਕਬੂਤਰਬਾਜੀ ਆ, ਕਾਕਾ ਜੀ ਦੀ ਮੌਤ ਤਾਂ ਚੱਲ ਸਾਰਿਆਂ ਦੀ ਆਪਣੀ ਵੀ ਹੋਣੀ ਆ, ਮੰਨ ਲਾ ਕਬੂਤਰਬਾਜੀ ਫਿਰ ਬਾਈ ਕਾਕੇ ਕਹਿੰਦੇ ਫਿਰ ਖੜਾ ਵੀ
ਹੂੰ।
ਹਾਂ, ਬਿਲਕੁਲ।
ਉੱਥੇ ਇਕੱਠ ਹੋਇਆ, ਉੱਥੇ ਪੱਤਰਕਾਰ ਆ ਗਏ, ਪੱਤਰਕਾਰਾਂ ਕੇ ਗੱਲਾਂ ਕੀਤੀਆਂ, ਸਵਾਲ ਕੀਤੇ, ਚੱਲ ਮੁੱਦਾ ਬਣ ਗਿਆ ਬਾਈ।
ਹੂੰ। ਹੂੰ।
ਤੇ ਜਾ ਕੇ ਗਾਂਹ ਇਕੱਠ ਹੋ ਗਿਆ ਤੇ ਬਾਜ਼ੀਆਂ ਖੁੱਲ ਗਈਆਂ।
ਹੂੰ।
ਯਾਨੀ ਕਿ ਬਾਈ ਕਾਕੇ ਹੀ ਫੇਰ ਖਲਾ ਗਿਆ ਜਾਂਦਾ ਜਾਂਦਾ ਬਾਈ
ਹੂੰ। ਨਾਮ ਤੇ ਬਾਜ਼ੀਆਂ ਅਮਰ ਕਰ ਗਏ ਉਹ।
ਅਮਰ ਕਰ ਗਏ। ਹਾਂ
ਸਾਰੀ ਰਹਿੰਦੀ ਦੁਨੀਆ ਤੱਕ ਯਾਦ ਰੱਖੂਗੇ ਵੀ ਬਾਜ਼ੀਆਂ ਬੰਦ ਹੋਣ ਤੋਂ ਬਾਅਦ ਕਿੱਥੋਂ ਸ਼ੁਰੂਆਤ ਹੋਈ ਸੀਗੀ ਖੁੱਲਣ ਦੀ।
ਹਾਂ। ਹਾਂਜੀ ਹਾਂਜੀ। ਹਾਂ।
ਜੀ।
ਏਕੇ 'ਚ ਸਿਰਾ ਬੜੀ ਤਾਕਤ ਹੁੰਦੀ ਆ। ਇਹ ਆਪਣੇ ਸਿਆਣੇ ਬਜ਼ੁਰਗਾਂ ਦੀਆਂ ਵੀ ਗੱਲਾਂ ਨਾ ਵੀ ਏਕੇ 'ਚ ਬਰਕਤ ਹੁੰਦੀ ਆ।
ਜੀ।
ਦੇਖੋ ਆਪਣਾ ਏਕਾ ਹੋਇਆ, ਕਿੱਡਾ ਵੱਡਾ ਇਕੱਠ ਕਰ ਲਿਆ ਆਪਾਂ।
ਜੀ।
ਹਾਂ।
ਕੋਈ ਆਪਾਂ ਫਲੈਕਸੀ ਨਹੀਂ ਲਾਈ, ਕੋਈ ਬੋਰਡ ਨਹੀਂ ਲਾਇਆ ਹੈ,
ਨਾ। ਜੀ।
ਕੋਈ ਪਰਮਿਸ਼ਨ ਨਹੀਂ ਲਈ।
ਇੱਕ ਆਪਾਂ ਹਾਂ ਕੋਈ ਪਰਮਿਸ਼ਨ ਨਹੀਂ, ਇੱਕ ਟੈਕਸ ਮੈਸੇਜ
<laughs>
ਜੀ।
ਕੀਤਾ ਜਿਹਦੇ ਉੱਤੇ ਦੇਖ ਲਓ ਕਿੱਡਾ ਰੂਪ ਧਾਰਨ ਕੀਤਾ ਆਪਣੇ ਇਕੱਠ ਨੇ।
ਹਾਂ।
ਜੀ।
ਇੱਕ ਬਾਈ ਉੱਥੇ ਹੋਰ ਬੜੀ ਵੱਡੀ ਗੱਲ ਹੋਈ।
ਹਾਂ
ਆਪਾਂ ਛੋਟੇ ਛੋਟੇ ਪ੍ਰੋਗਰਾਮ ਕਰਦੇ ਆ, ਪਿੰਡਾਂ 'ਚ ਹੁੰਦੇ ਆ, ਚੋਰੀ ਹੁੰਦੀ ਆ।
ਹਾਂ,
ਉਸ ਦਿਨ ਬਈ ਚੋਰੀ ਨਹੀਂ ਹੋਈ, ਇੱਕ ਚੀਜ਼ ਬਈ ਚੋਰੀ ਨਹੀਂ ਹੋਈ।
ਚੋਰੀ ਨਹੀਂ ਹੋਈ। ਹਾਂ ਬਿਲਕੁਲ,
ਉਹ ਬ- ਇੰਨਾ ਇਕੱਠ ਸੀ ਤੇ ਇੰਨਾ ਪ੍ਰਬੰਧ ਸੀਗਾ, ਜਗਰਾਵਾਂ ਏਰੀਏ ਦੇ ਬੰਦਿਆਂ ਨੇ ਪ੍ਰਬੰਧ ਕੀਤਾ ਫੁੱਲ, ਹਰੇਕ ਚੀਜ਼ ਖਾਣ ਨੂੰ ਮਿਲੀ।
ਜੀ। ਹੂੰ। ਕੋਈ ਰਿਕਾਰਡਿੰਗ ਨਹੀਂ ਆਈ। ਹੂੰ। ਹੂੰ।
ਸਾਨੂੰ ਉਹਨਾਂ ਨੇ ਇਹ ਗੱਲ ਇਹੀ ਕਿਹਾ ਸੀਗਾ, ਉਹ ਕਹਿੰਦੇ ਤੁਸੀਂ ਊਂ ਹੀ ਆ ਜਾਓ ਬੰਦੇ ਲੈ ਕੇ, ਵੀ ਸਾਰਾ ਕੁਝ ਹੈਗਾ।
ਉਹੀ ਆ ਜਾਓ ਬਸ।
ਅੱਛਾ ਜੀ।
ਤੇ ਬਾਈ ਜੇ ਕਿਸੇ ਦੀ ਗੱਡੀ ਖੁੱਲੀ ਰਹਿ ਗਈ ਨਾ ਮੰਨ ਲਾ, ਤੇ ਖੁੱਲੀ ਉਵੇਂ ਸਹੀ ਸੇਫ ਹੀ ਰਹੀ ਆ।
ਹੂੰ।
ਤੇ ਮੋਟਰ ਮੋਟਰਸਾਈਕਲ ਨਹੀਂ ਚੋਰੀ ਹੋਣੇ ਸੀਗੇ, ਬਟੂਏ ਚੋਰੀ ਹੋਣੇ ਸੀ ਬਾਈ, ਕੋਈ ਚੀਜ਼ ਸ਼ੈ ਛੇੜੀ ਨਹੀਂ ਕਿਸੇ ਨੇ ਯਾਰ,
ਹੂੰ। ਜੀ।
ਕਿਸੇ ਇੱਕ ਪੈਸੇ ਦਾ ਵੀ ਚੋਰੀ ਨਹੀਂ ਹੋਈ ਯਾਰ, ਟਰਾਲੀਆਂ ਭਰ ਭਰ ਸੇਵਾ ਕੀਤੀ ਯਾਰ ਬੰਦਿਆਂ
ਪੈਸੇ ਦਾ ਨਹੀਂ ਹੋਇਆ ਕੰਮ। ਹਾਂ,
ਜੀ।
ਅਰੇ ਹੁਣ ਕੁੱਤੇ ਭੱਜੀ ਜਾਂਦੇ ਆ, ਬਲਦ ਭੱਜੀ ਜਾਂਦੇ ਆ, ਤੇ ਮੰਨ ਲਾ ਇਹ ਕਬੂਤਰਾਂ ਵਾਲਿਆਂ ਦਾ ਚੱਲ ਸਾਰਿਆਂ ਬੰਦਿਆਂ ਨੇ ਇਕੱਠ ਕਰ ਲਿਆ ਤੇ ਕੰਮ ਸਾਰਿਆਂ ਦੇ ਸੂਤ ਆ ਗਿਆ,
ਜੀ। ਹੂੰ।
ਨੇ।
ਸਾਰਿਆਂ ਦਾ ਹੀ ਲੋਟ ਆ ਗਿਆ ਜੀ।
ਸਾਰਿਆਂ ਦਾ ਲੋਟ ਆ ਗਿਆ। ਹਾਂ, ਹੁਣ ਗਾਂਹ ਆਪਾਂ ਆਪਾਂ ਆਪਦੇ ਤੇ ਲੈਣਾ ਵੀ ਆਪਾਂ ਕਿਵੇਂ ਇਹਨੂੰ ਚਲਾਉਣਾ, ਵੀ ਜੇ ਸਹੀ ਢੰਗ ਨਾਲ ਚੱਲੂਗੀ ਤੇ ਚੱਲੀ ਚੱਲੂਗੀ, ਤੇ ਜੇ ਮੰਨ ਲਾ ਆਪਾਂ ਖਰਾਬ ਕਰਾਂਗੇ ਫਿਰ ਖਰਾਬ ਹੋ ਜੂ ਕੰਮ।
ਹੂੰ। ਜੀ।
ਖੇਡ ਬਾਈ ਨੂੰ ਦੱਸਿਆ, ਖੇਡ ਬੜੀ ਚੰਗੀ ਆ, ਪਿਆਰ ਭਾਵਨਾ ਦੀ ਖੇਡ ਆ ਬਾਈ। ਛੱਡ ਕੇ ਕਬੂਤਰ ਬਹਿ ਜਾਓ, ਜੇ ਉੱਠਦਾ ਠੀਕ ਆ, ਨਹੀਂ ਆਪਦੇ
ਬਿਲਕੁਲ,
ਹੂੰ।
ਘਰੇ ਆ ਜਾਓ।
ਜੀ।
ਹਾਂ ਬਿਲਕੁਲ।
ਇੱਕ ਰਿਕਾਰਡਿੰਗ ਵਾਲਾ ਕੰਮ ਆ, ਜੇ ਜਿੱਦਾਂ ਮੈਂ ਸੁਨੇਹਾ ਹੀ ਦੇਣਾ ਚਾਹੁੰਦਾ ਵੀਡੀਓ ਦੇ ਰਾਹੀਂ, ਤੇ ਜਦੋਂ ਆਪਾਂ ਕੋਈ ਗੱਲਬਾਤ ਹੁੰਦੀ ਆ ਤਾਂ ਬਾਈ ਵੀਡੀਓ ਜਾਂ ਰਿਕਾਰਡਿੰਗਾਂ ਨਾ ਪਾਇਆ ਕਰੋ ਗਰੁੱਪਾਂ ਦੇ ਵਿੱਚ।
ਹਾਂਜੀ, ਹਾਂ,
ਕਾਰਨ ਕੀ ਆ, ਇਹ ਜ਼ਿਆਦਾ ਤੋਂ ਜ਼ਿਆਦਾ ਫੈਲਦੀ ਆ।
ਲੜਾਈ ਦਾ ਕਾਰਨ ਬਣ
ਜੀ। ਤੇ ਮੁੜ ਕੇ ਆਪਣਾ ਫੈਸਲਾ ਸਿੱਧਾ ਡਾਇਰੈਕਟ ਫੋਨ ਕਰਕੇ ਕਰ ਲਿਆ ਕਰੋ, ਹਨਾ। ਤੇ ਇਹ ਸੁਨੇਹਾ ਹੀ ਆ ਬਾਈ ਇੰਨੀ ਕੁ ਚੀਜ਼ ਦਾ।
ਵੀ ਬੰਦੇ ਇਕੱਠੇ ਕਰ ਲਓ, ਬੰਦੇ ਇਕੱਠੇ ਕਰ ਲਓ, ਫੋਨ ਕਰ ਲਓ, ਫੋਨ ਕਰਕੇ ਬੰਦੇ ਬਹਾ ਲਓ ਇਕੱਠੇ, ਜਿਵੇਂ ਬਾਈ ਵਰਗੇ ਬੰਦੇ ਪੰਜ ਸੱਤ ਬੰਦੇ ਸਿਆਣੇ ਲੈ ਕੇ ਨਿਬੇੜ ਲਓ ਗੱਲ, ਕਮੇਟੀ ਬਾਈ ਕਮੇਟੀ ਨਾਲ ਗੱਲ ਕਰ ਲਓ, ਪਰ ਰਿਕਾਰਡਿੰਗ ਵਾਲੀ ਗੱਲ ਗਲਤ ਆ।
ਹਾਂ, ਆਪਣਾ ਬੈਠ ਕੇ ਇੱਕ ਜਗ੍ਹਾ। ਜੀ। ਜੀ। ਚਾਹੇ ਕਮੇਟੀ ਬਣਾਈ ਹੈ ਕਮੇਟੀ। ਜੀ।
ਹਾਂ,
ਕਿਉਂਕਿ ਮੁੜ ਕੇ ਫਿਰ ਜ਼ਿਆਦਾ ਫੈਲਦੀ ਹੈ ਇਹ ਗੱਲ।
ਹਾਂ
ਕੋਈ ਕੋਈ ਵੀ ਗੱਲ ਹੁੰਦੀ ਹੈ ਉਹਨੂੰ ਪਰਸਨਲ ਤੌਰ ਤੇ ਹੀ ਕੱਟ ਕਰਕੇ ਨਾ ਉਹਨੂੰ
ਹਾਂ,
ਜੀ।
ਨਿਬੇੜਿਆ ਜਾਵੇ।
ਇੱਕ ਬਾਈ ਥੋੜੀ ਜਿਹੀ ਹੋਰ ਗੱਲ ਆ, ਅਸੀਂ ਵੀ ਬਾਈਆਂ ਬਹੁਤ ਛਡਾਉਣੇ ਆ।
ਹਾਂਜੀ।
ਹੁਣ।